ਪਰਮੇਸ਼ਰ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਸਵੇਰ ਦੇ ਸਮੇਂ ਵਿੱਚ ਆਪਾਂ ਪਰਮੇਸ਼ਰ ਦੀ ਹਜ਼ੂਰੀ ਵਿੱਚ ਇਕੱਠੇ ਹੋਏ ਹਾਂ। ਆਓ ਅੱਜ ਦੇ ਦਿਨ ਦੀ ਕਿਰਪਾ ਦੇ ਲਈ ਪ੍ਰਭੂ ਜੀ ਦਾ ਧੰਨਵਾਦ ਕਰਦੇ ਹੋਏ ਪ੍ਰਾਰਥਨਾ ਕਰੀਏ। Hallelujah, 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 hallelujah. ਧੰਨਵਾਦ, ਧੰਨਵਾਦ, ਧੰਨਵਾਦ ਪਿਤਾ ਪਰਮੇਸ਼ਰ, ਸਰਵ ਸ਼ਕਤੀਮਾਨ ਜਿੰਦਾ ਪਰਮੇਸ਼ਰ, ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡੀ ਤਾਰੀਫ ਕਰਦੇ ਹਾਂ, ਤੁਹਾਡੇ ਨਾਮ ਨੂੰ ਮਹਿਮਾ ਤੇ ਵਡਿਆਈ ਦਿੰਦੇ ਹਾਂ ਮੇਰੇ ਪ੍ਰਭੂ ਜੀ। ਤੁਹਾਡੀ ਪਾਵਨ ਹਜ਼ੂਰੀ ਵਿੱਚ ਝੁਕਦੇ ਹਾਂ ਮੇਰੇ ਪਿਤਾ ਪਰਮੇਸ਼ਰ। ਅੱਜ ਦੇ ਸੁੰਦਰ ਦਿਨ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਪਿਤਾ, ਰਾਤ ਭਰ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ ਮੇਰੇ ਪ੍ਰਭੂ ਜੀ, ਮਿੱਠੀ ਪਿਆਰੀ ਨੀਂਦ ਦਿੱਤੀ ਮੇਰੇ ਪਿਤਾ ਪਰਮੇਸ਼ਰ। ਪ੍ਰਭੂ, ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ ਜੀ, ਅਸੀਂ ਆਪਣੇ ਦਿਨ ਦੇ ਸਾਰੇ ਪਲਾਂ ਨੂੰ ਤੁਹਾਡੇ ਤਾਕਤਵਰ ਹੱਥਾਂ ਵਿੱਚ ਸੌਂਪ ਦਿੰਦੇ ਹਾਂ। ਅਸੀਂ ਵਿਸ਼ਵਾਸ ਕਰਦੇ ਕਿ ਜਿੱਦਾਂ ਰਾਤ ਦੇ ਵੇਲੇ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ, ਦਿਨ ਦੇ ਵੇਲੇ ਵੀ ਤੁਸੀਂ ਸਾਨੂੰ ਸੰਭਾਲ ਕੇ ਰੱਖੋਗੇ। ਪਿਤਾ, ਆਪਣੇ ਸਵਰਗਦੂਤਾਂ ਨੂੰ ਸਾਡੇ ਲਈ ਹੁਕਮ ਦਿਓ ਕਿ ਉਹ ਸਾਡੇ ਸਾਰੇ ਰਾਸਤੇ ਵਿੱਚ ਸਾਡੀ ਮਦਦ ਸਹਾਇਤਾ ਕਰਨ, ਹਰ ਇੱਕ ਖਤਰੇ, ਮੁਸੀਬਤ, ਦੁਰਘਟਨਾ, ਪਰੇਸ਼ਾਨੀ ਔਰ ਬਿਮਾਰੀ ਤੋਂ ਸਾਨੂੰ ਬਚਾ ਕੇ ਰੱਖਣ। ਪਿਤਾ, ਅਸੀਂ ਅੱਜ ਆਪਣੇ ਦਿਨ ਦੀ ਸ਼ੁਰੂਆਤ ਤੁਹਾਡੇ ਪਵਿੱਤਰ ਵਚਨ ਦੇ ਨਾਲ ਕਰਨ ਜਾ ਰਹੇ ਹਾਂ ਮੇਰੇ ਪ੍ਰਭੂ ਜੀ। ਪਿਤਾ, ਅੱਜ ਦਾ ਦਿੱਤਾ ਹੋਇਆ ਤੁਹਾਡਾ ਇਹ ਖਾਸ ਵਚਨ ਸਾਡੇ ਹਿਰਦਿਆਂ ਦੇ ਅੰਦਰ ਜਮ੍ਹਾਂ ਹੋ ਜਾਵੇ ਔਰ ਸਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਪ੍ਰਭੂ ਜੀ, ਕੋਈ ਵੀ ਸ਼ੈਤਾਨ ਦੀ ਸ਼ਕਤੀ ਇਸ ਸੁੰਦਰ ਸਮੇਂ ਨੂੰ, ਇਸ ਪਾਕ ਵਚਨ ਨੂੰ ਸਾਡੇ ਕੋਲੋਂ ਚੁਰਾ ਨਾ ਪਾਵੇ। ਔਰ ਪ੍ਰਭੂ ਜੀ, ਜੋ ਵੀ ਜਨ ਇਸ ਪਾਕ ਵਚਨ ਨੂੰ ਸੁਣੇ, ਉਹ ਤੁਹਾਡੇ ਨਾਮ ਵਿੱਚ ਵਾਧਾ ਔਰ ਤਰੱਕੀ ਕਰਦਾ ਜਾਵੇ। ਅਸੀਂ ਇਹ ਮੰਗਦੇ ਹਾਂ ਸਾਡੇ ਪ੍ਰਭੂ ਯੀਸ਼ੂ ਮਸੀਹ ਜੀ ਦੇ ਨਾਮ ਵਿੱਚ, ਆਮੀਨ।
ਅੱਜ ਆਪਾਂ ਪਰਮੇਸ਼ਰ ਦੀ ਮਹਿਮਾ ਲਈ ਪ੍ਰਭੂ ਦੇ ਦੁਆਰਾ ਹੋਏ ਵੱਡੇ ਕੰਮਾਂ ਦੀਆਂ ਗਵਾਹੀਆਂ ਨੂੰ ਜਾਣਾਂਗੇ। ਪਹਿਲੀ ਗਵਾਹੀ ਹਰਮਨਪ੍ਰੀਤ ਸਿੰਘ ਦੀ ਆ। ਉਹਨਾਂ ਦੀ ਫਾਈਲ ਨੂੰ ਐਮਬੈਸੀ ਵਿੱਚ ਗਏ ਹੋਏ ਇੱਕ ਮਹੀਨਾ ਹੋ ਗਿਆ ਸੀ, ਪਰ ਉਹਨਾਂ ਦੇ ਵੀਜ਼ਾ ਦਾ ਕੋਈ ਵੀ ਮੈਸੇਜ ਨਹੀਂ ਸੀ ਆ ਰਿਹਾ। ਬ੍ਰਦਰ ਕਾਫੀ ਚਿੰਤਾ ਦੇ ਵਿੱਚ ਸਨ। ਉਹਨਾਂ ਨੇ ਵਿਸ਼ਵਾਸ ਨਾਲ ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਕੇ ਆਪਣਾ ਨਾਮ ਲਿਖਵਾਇਆ ਔਰ ਵਿਸ਼ਵਾਸ ਨਾਲ ਪ੍ਰੇਅਰ ਨੂੰ ਰਿਸੀਵ ਕੀਤਾ। ਬ੍ਰਦਰ ਦੱਸਦੇ ਹਨ ਕਿ ਪ੍ਰੇਅਰ ਸੁਣਨ ਤੋਂ 15 ਮਿੰਟ ਬਾਅਦ ਹੀ ਉਹਨਾਂ ਦੇ ਵੀਜ਼ੇ ਦਾ ਮੈਸੇਜ ਆ ਗਿਆ। ਇਸ ਗਵਾਹੀ ਦੇ ਲਈ ਬ੍ਰਦਰ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਜਸਪ੍ਰੀਤ ਔਰ ਮਨਪ੍ਰੀਤ ਦੀ ਆ। ਇਹ ਦੋਨੋਂ ਆਪਸ ਵਿੱਚ ਬਹੁਤ ਜ਼ਿਆਦਾ ਲੜਦੇ ਰਹਿੰਦੇ ਸਨ। ਉਹਨਾਂ ਦੇ ਪਰਿਵਾਰ ਵੱਲੋਂ ਵਿਸ਼ਵਾਸ ਨਾਲ ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਕੇ ਉਹਨਾਂ ਦਾ ਨਾਮ ਲਿਖਵਾਇਆ ਗਿਆ। ਪ੍ਰੇਅਰ ਤੋਂ ਬਾਅਦ ਹੁਣ ਉਹ ਆਪਸ ਵਿੱਚ ਬਹੁਤ ਵਧੀਆ ਰਹਿੰਦੇ ਹਨ, ਕੋਈ ਵੀ ਲੜਾਈ ਨਹੀਂ ਕਰਦੇ। ਇਸ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਬ੍ਰਦਰ ਸਤਨਾਮ ਸਿੰਘ ਦੀ ਆ। ਉਹਨਾਂ ਨੇ ਆਪਣੇ ਨਾਲ ਇੱਕ ਲੇਬਰਰ ਰੱਖਿਆ ਹੋਇਆ ਸੀ ਔਰ ਉਹਦੇ ਨਾਲ ਉਹ ਬਹੁਤ ਜ਼ਿਆਦਾ ਗੁੱਸੇ ਨਾਲ ਗੱਲ ਕਰਦੇ ਸਨ। ਉਹਨਾਂ ਦੀ ਵਾਈਫ ਇਸ ਕਰਕੇ ਕਾਫੀ ਚਿੰਤਾ ਵਿੱਚ ਸਨ ਕਿ ਉਹ ਕੰਮ ਛੱਡ ਕੇ ਚਲਾ ਨਾ ਜਾਵੇ। ਉਹਨਾਂ ਨੇ ਵਿਸ਼ਵਾਸ ਨਾਲ ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਕੇ ਉਹਨਾਂ ਦਾ ਨਾਮ ਲਿਖਵਾਇਆ। ਜਿਸ ਦਿਨ ਤੋਂ ਉਹਨਾਂ ਦਾ ਨਾਮ ਲੈ ਕੇ ਉਹਨਾਂ ਲਈ ਪ੍ਰਾਰਥਨਾ ਕੀਤੀ ਗਈ, ਉਸੇ ਦਿਨ ਤੋਂ ਉਹਨਾਂ ਨੇ ਲੜਨਾ ਝਗੜਨਾ ਬਿਲਕੁਲ ਬੰਦ ਕਰ ਦਿੱਤਾ ਔਰ ਬਹੁਤ ਪ੍ਰੇਮ ਦੇ ਨਾਲ ਉਹਨਾਂ ਦੇ ਨਾਲ ਕੰਮ ਕਰਵਾਉਂਦੇ ਹਨ। ਇਸ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਵਰਤ ਦੀ ਗਵਾਹੀ ਬ੍ਰਦਰ ਅਨੂਪ ਦੀ ਆ। ਉਹ ਨਾ ਤਾਂ ਚਰਚ ਜਾਂਦੇ ਸਨ ਔਰ ਨਾ ਹੀ ਕਦੇ ਫਾਸਟਿੰਗ ਪ੍ਰੇਅਰ ਕਰਦੇ ਸਨ। ਇਸ ਵਾਰ ਉਹਨਾਂ ਨੇ ਪੂਰੇ ਹਫਤੇ ਦੀ ਫਾਸਟਿੰਗ ਪ੍ਰੇਅਰ ਵੀ ਕੀਤੀ ਔਰ ਲਾਸਟ ਡੇ ਸੰਡੇ ਵਾਲੇ ਦਿਨ ਉਹਨਾਂ ਨੇ ਮੀਟਿੰਗ ਵੀ ਜੁਆਇਨ ਕੀਤੀ, ਚਰਚ ਸੰਗਤੀ ਲਈ ਗਏ। ਇਸ ਗਵਾਹੀ ਦੇ ਲਈ ਸਭ ਮਿਲ ਕੇ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਾਂ। ਅੱਜ ਆਪਾਂ ਪਰਮੇਸ਼ਰ ਦੇ ਵਚਨ ਚੋਂ ਜਾਣਾਂਗੇ ਜ਼ਬੂਰ 10 ਉਹਦੀ 3 ਤੋਂ ਲੈ ਕੇ 7 ਨੰਬਰ ਆਇਤ ਤੱਕ।
ਕਿਉਂ ਜੋ ਦੁਸ਼ਟ ਆਪਣੇ ਮਨ ਦੀਆਂ ਕਾਮਨਾ ਉੱਤੇ ਫੂੰ ਫੂੰ ਕਰਦਾ ਹੈ ਅਤੇ ਲੋਭੀ ਯਹੋਵਾ ਨੂੰ ਫਿਟਕਾਰਦਾ ਅਤੇ ਤੁੱਛ ਜਾਣਦਾ ਹੈ। ਦੁਸ਼ਟ ਆਪਣੇ ਹੰਕਾਰ ਦੇ ਕਾਰਨ ਪਰਮੇਸ਼ਰ ਨੂੰ ਨਹੀਂ ਭਾਲੇਗਾ। ਉਹਦਾ ਵਿਚਾਰ ਇਹ ਹੈ ਕਿ ਪਰਮੇਸ਼ਰ ਹੈ ਹੀ ਨਹੀਂ। ਉਸ ਦੀ ਚਾਲ ਹਰ ਵੇਲੇ ਸਥਿਰ ਹੁੰਦੀ ਹੈ। ਤੇਰੇ ਨਿਆਂ ਉਸ ਦੀ ਸਮਝ ਤੋਂ ਉੱਚੇ ਹਨ। ਉਹ ਆਪਣੇ ਸਾਰੇ ਵਿਰੋਧੀਆਂ ਉੱਤੇ ਫੁੰਕਾਰੇ ਮਾਰਦਾ ਹੈ। ਉਹ ਆਪਣੇ ਮਨ ਵਿੱਚ ਆਖਦਾ ਹੈ ਕਿ ਮੈਂ ਕਦੇ ਨਾ ਡੋਲਾਂਗਾ, ਪੀੜ੍ਹੀਓਂ ਪੀੜ੍ਹੀ ਮੈਂ ਦੁੱਖ ਵਿੱਚ ਨਾ ਡੋਲਾਂਗਾ। ਉਹਦਾ ਮੂੰਹ ਸ਼ਰਾਪ, ਛਲ ਅਤੇ ਹਨੇਰ ਨਾਲ ਭਰਿਆ ਹੋਇਆ ਹੈ। ਉਹਦੀ ਜੀਭ ਦੇ ਹੇਠ ਸ਼ਰਾਰਤ ਅਤੇ ਬਦੀ ਹੈ। ਹਾਲੇਲੂਇਆ। ਪਰਮੇਸ਼ਰ ਦਾ ਵਚਨ ਸਾਨੂੰ ਕੀ ਦੱਸਦਾ? ਕਲਾਮ 'ਚ ਲਿਖਿਆ ਹੈ ਕਿ ਜਿਹੜਾ ਦੁਸ਼ਟ ਆ, ਦੁਸ਼ਟ ਦੀ ਸੋਚ ਕਿਹੋ ਜਿਹੀ ਹੁੰਦੀ, ਦੁਸ਼ਟ ਦੇ ਵਿਚਾਰ ਕਿਹੋ ਜਿਹੇ ਹੁੰਦੇ ਆ। ਬਹੁਤ ਵਾਰ ਸਾਨੂੰ ਇਹ ਲੱਗਦਾ ਕਿ ਸਾਡੇ ਅੰਦਰ ਖੁਦਾ ਦਾ ਆਤਮਾ ਕੰਮ ਕਰਦਾ ਹੈ, ਅਸੀਂ ਪ੍ਰਭੂ ਦੇ ਰੂਹ ਨੂੰ ਪਾ ਲਿਆ ਆ, ਅਸੀਂ ਪਵਿੱਤਰ ਆਤਮਾ ਨੂੰ ਪਾ ਲਿਆ ਆ, ਜਾਂ ਫਿਰ ਸਾਡੇ ਅੰਦਰ ਹੁਣ ਮਸੀਹੀ ਸੁਭਾਅ ਆ ਗਿਆ, ਜਾਂ ਫਿਰ ਅਸੀਂ ਕਹਿੰਦੇ ਕਿ ਮਸੀਹ ਦੇ ਵਿੱਚ ਚੱਲਦੇ ਹਾਂ, ਮਸੀਹੀ ਸੁਭਾਅ ਆ ਗਿਆ। ਇਹ ਗੱਲ ਕਹਿਣੀ ਹਰ ਕਿਸੇ ਲਈ ਸੌਖੀ ਨਹੀਂ ਹੁੰਦੀ ਤੇ ਨਾ ਹੀ ਕੋਈ ਇਸ ਚੀਜ਼ ਵੱਲ ਧਿਆਨ ਹੀ ਦਿੰਦਾ ਆ। ਪਰ ਸਾਡੇ ਵਿੱਚ ਆਹ ਗੱਲ ਬੜੀ ਹੈਗੀ ਕਿ ਅਸੀਂ ਮਸੀਹ ਦੇ ਵਿੱਚ ਚੱਲਦੇ ਹਾਂ। ਮਸੀਹ ਦੇ ਵਿੱਚ ਚੱਲਣ ਦਾ ਭਾਵ ਕੀ ਹੁੰਦਾ ਆ? ਅਸੀਂ ਬਹੁਤ ਵਾਰ ਇਸ ਵਿਸ਼ੇ ਤੇ ਗੱਲ ਕੀਤੀ, ਬਹੁਤ ਹੀ ਵਾਰ, ਕਿ ਮਸੀਹ ਦੇ ਪਿੱਛੇ ਚੱਲਣ ਦਾ ਭਾਵ ਕੀ ਹੁੰਦਾ, ਕਿ ਜਿਹੜੇ ਕੰਮ ਮਸੀਹ ਨੇ ਕੀਤੇ ਅਸੀਂ ਉਹ ਕੰਮ ਕਰ ਰਹੇ ਹਾਂ। ਅਗਰ ਅਸੀਂ ਕਹਿੰਦੇ ਵੀ ਅਸੀਂ ਮਸੀਹੀ ਹਾਂ, ਭਾਵ ਜੋ ਸੁਭਾਅ ਮਸੀਹ ਦਾ ਸੀ ਉਹੀ ਸਾਡਾ ਆ, ਕਿਉਂਕਿ ਮਸੀਹ ਕੋਈ ਨਾਮ ਨਹੀਂ ਸੀਗਾ, ਮਸੀਹ ਉਹਦਾ ਟਾਈਟਲ ਸੀਗਾ। ਉਹਦਾ ਨਾਮ ਯੀਸ਼ੂ ਸੀ, ਪਰ ਮਸੀਹ ਉਹਦੇ ਨਾਮ ਦਾ ਟਾਈਟਲ ਸੀ ਕਿ ਉਹ ਇੱਕ ਮਸੀਹਾ ਦੀ ਤਰ੍ਹਾਂ ਆਇਆ, ਬਚਾਉਣ ਵਾਲਾ, ਛੁਡਾਉਣ ਵਾਲਾ, ਰਕਸ਼ਾ ਕਰਨ ਵਾਲਾ ਤੇ ਤਾਕਤ ਹਿੰਮਤ ਬਲ ਦੇਣ ਵਾਲਾ, ਐਸਾ ਇੱਕ ਮਸੀਹਾ ਜਿਹੜਾ ਪੂਰੇ ਸੰਸਾਰ ਦੇ ਦੁੱਖ ਚੱਕਣ ਲਈ ਆਇਆ। ਤੇ ਅੱਜ ਅਸੀਂ ਕਹਿੰਦੇ ਹਾਂ ਕਿ ਅਸੀਂ ਮਸੀਹੀ ਹਾਂ, ਪਰ ਸਾਥੋਂ ਸਾਡੇ ਆਪਣੇ ਪਰਿਵਾਰ ਦੇ ਦੁੱਖ ਨਹੀਂ ਚੱਕੇ ਜਾਂਦੇ। ਅਗਰ ਇੱਕ ਬਿਮਾਰ ਹੈ, ਅਸੀਂ ਉਹਨੂੰ ਲੜਦੇ ਰਹਿੰਦੇ ਹਾਂ। ਅਗਰ ਕੋਈ ਨਿਕੰਮਾ ਹੈ, ਅਸੀਂ ਉਹਨੂੰ ਘਰੋਂ ਕੱਢ ਦਿੰਦੇ ਹਾਂ। ਅਗਰ ਕੋਈ ਨਸ਼ੇ ਕਰਦਾ, ਅਸੀਂ ਉਹਦੇ ਨਾਲ ਪੁੱਠੀ ਗੱਲ ਕਰਦੇ ਹਾਂ। ਫਿਰ ਅਸੀਂ ਕਹਿੰਦੇ ਕਿ ਅਸੀਂ ਮਸੀਹੀ ਹਾਂ ਤੇ ਸਾਨੂੰ ਵਹਿਮ ਆ। ਇਸ ਲਈ ਜਿਨ੍ਹਾਂ ਦੇ ਮਨਾਂ 'ਚ ਕੁਛ ਐਸੇ ਵਹਿਮ ਨੇ ਕਿ ਅਸੀਂ ਮਸੀਹ ਦੇ ਵਿੱਚ ਚੱਲਦੇ ਹਾਂ, ਮਸੀਹ ਦਾ ਪਿੱਛਾ ਕਰਦੇ ਹਾਂ, ਮਸੀਹ ਦੇ ਵਿੱਚ ਹੈਗੇ ਹਾਂ ਅਸੀਂ, ਜਾਂ ਮਸੀਹ ਨੂੰ ਇੰਨੇ ਸਾਲਾਂ ਤੋਂ ਮੰਨ ਰਹੇ ਹਾਂ, ਤਾਂ ਉਹਨਾਂ ਦੇ ਕੁਛ ਵਹਿਮ ਨੇ ਜੋ ਮਨਾਂ ਦੇ ਹਜੇ ਵੀ ਹੈਗੇ ਕਿ ਬਸ ਸਿਰਫ ਮਸੀਹ ਦਾ ਨਾਮ ਲੈਣ ਦੇ ਨਾਲ ਅਸੀਂ ਸੁਰਗ ਚੱਲ ਜਾਂਗੇ। ਪਰ ਵਚਨ 'ਚ ਲਿਖਿਆ, ਉਹ ਮੇਰਾ ਨਾਮ ਜ਼ਰੂਰ ਲੈਂਦੇ ਆ, ਪਰ ਮੈਂ ਉਹਨਾਂ ਦੇ ਅੰਦਰ ਨਹੀਂ ਹੈਗਾ। ਤਾਂ ਉਹ ਕੌਣ ਆ ਜਿਨ੍ਹਾਂ ਦੇ ਅੰਦਰ ਖੁਦਾ ਦਾ ਆਤਮਾ ਨਹੀਂ ਹੈਗਾ? ਇਹ ਵਚਨ ਸਾਨੂੰ ਦੱਸਦਾ, ਉਹ ਲੋਕ ਹੈਗੇ ਜਿਹੜੇ ਆਪਣੇ ਮਨ ਦੀਆਂ ਕਾਮਨਾਵਾਂ ਤੇ ਫੂੰ ਫੂੰ ਕਰਦੇ ਆ। ਮਤਲਬ ਉਹਨਾਂ ਨੂੰ ਆਹ ਲੱਗਦਾ ਕਿ ਸਾਨੂੰ ਸਭ ਕੁਝ ਪਤਾ ਆ, ਅਸੀਂ ਜੋ ਕਹਿ ਰਹੇ ਉਹ ਸਹੀ ਆ, ਪਰਮੇਸ਼ਰ ਨੇ ਸਾਡੀਆਂ ਭਲੀਆਂ ਗੱਲਾਂ ਵੇਖੀਆਂ ਨਹੀਂ, ਪਰਮੇਸ਼ਰ ਸਾਡੇ ਸਿਰਫ ਬੁਰੇ ਗੱਲਾਂ ਨੂੰ ਵੇਖ ਕੇ ਹੀ ਨਿਸ਼ਚਾ ਲੈਂਦਾ ਰਹਿੰਦਾ। 100 ਗੁਨਾਹ ਤਾਂ ਮਾਫ ਕਰ ਦਿੰਦਾ ਪਰਮੇਸ਼ਰ, ਹਜੇ ਸਾਡੇ ਤਾਂ ਇੱਕ ਵੀ ਗੁਨਾਹ ਨਹੀਂ ਮਾਫ ਹੋਏ। ਉਹਦਾ ਪ੍ਰਭੂ ਕਹਿੰਦਾ ਮੈਂ ਮਾਫ ਕਰਨ ਵਾਲਾ ਹਾਂ। ਅਸੀਂ ਆਪਣੀਆਂ ਹੀ ਸੋਚਾਂ ਵਿੱਚ ਬੜੇ ਉੱਚੇ ਹੋ ਜਾਂਦੇ ਵੀ ਸਾਨੂੰ ਸਭ ਪਤਾ ਆ। ਔਰ ਦੂਸਰਾ ਕੀ ਹੈਗੇ? ਲੋਭੀ। ਕਹਿੰਦਾ ਲੋਭੀ ਲੋਕ ਪਰਮੇਸ਼ਰ ਨੂੰ ਫਿਟਕਾਰਦੇ ਅਤੇ ਤੁੱਛ ਜਾਣਦੇ ਆ।
ਜਿਨ੍ਹਾਂ ਦੇ ਅੰਦਰ ਧਨ ਦਾ ਲਾਲਚ ਜਾਂ ਲੋਭ ਹੁੰਦਾ, ਜਦੋਂ ਉਹਨਾਂ ਦੇ ਅਨੁਸਾਰ ਕੰਮ ਨਹੀਂ ਹੁੰਦੇ ਤਾਂ ਉਹ ਪਰਮੇਸ਼ਰ ਨੂੰ ਫਿਟਕਾਰਦੇ ਆ, ਪਰਮੇਸ਼ਰ ਦੇ ਖਿਲਾਫ ਬੋਲਦੇ ਆ, ਪਰਮੇਸ਼ਰ ਨੂੰ ਤੁੱਛ ਜਾਣਦੇ ਆ, ਪਰਮੇਸ਼ਰ ਦੇ ਖਿਲਾਫ ਐਸੀਆਂ ਗੱਲਾਂ ਕਰਦੇ ਆ ਜੋ ਕਰਨੀਆਂ ਯੋਗ ਨਹੀਂ ਹੁੰਦੀਆਂ। ਉਹ ਪਰਮੇਸ਼ਰ ਨੂੰ ਪੂਰੇ ਤਰੀਕੇ ਦੇ ਨਾਲ ਤੁੱਛ ਕਰਕੇ ਜਾਣਦੇ ਆ ਔਰ ਉਹਦੇ ਖਿਲਾਫ ਗੱਲਾਂ ਕਰਦੇ ਆ, ਤਾਂ ਉਹ ਲੋਕ ਹੁੰਦੇ ਆ ਲੋਭੀ। ਔਰ ਦੁਸ਼ਟ ਦੇ ਮਨ 'ਚ ਕਹਿੰਦਾ ਹੰਕਾਰ ਹੈਗਾ ਤੇ ਉਹ ਕਹਿੰਦਾ ਪਰਮੇਸ਼ਰ ਨੂੰ ਭਾਲਦਾ ਹੀ ਨਹੀਂ। ਅੱਜ ਅਸੀਂ ਚਰਚਸ ਦੇ ਵਿੱਚ ਭੀੜਾਂ ਲਗਾ ਕੇ ਜਾਂਦੇ ਹਾਂ, ਇਸ ਲਈ ਨਹੀਂ ਕਿ ਸਾਡਾ ਪਰਮੇਸ਼ਰ ਕਿੱਥੇ ਆ, ਅਸੀਂ ਉਹਨੂੰ ਮਿਲਣ ਜਾ ਰਹੇ ਹਾਂ, ਅਸੀਂ ਆਪਣੇ ਪਰਮੇਸ਼ਰ ਤੋਂ ਸੁਨੇਹਾ ਲੈਣ ਜਾ ਰਹੇ ਹਾਂ, ਅਸੀਂ ਪਰਮੇਸ਼ਰ ਨਾਲ ਗੱਲਬਾਤ ਕਰਨ ਜਾ ਰਹੇ ਹਾਂ, ਅਸੀਂ ਪਰਮੇਸ਼ਰ ਦੀ ਸੰਗਤੀ ਕਰਨ ਜਾ ਰਹੇ, ਪਰ ਇਸ ਲਈ ਕਿ ਸਾਡੀ ਪ੍ਰੋਫੈਸੀ ਹੋ ਜਾਵੇ, ਸਾਨੂੰ ਕੋਈ ਸਾਡਾ ਨਾਮ ਦੱਸ ਦੇਵੇ, ਸਾਡੇ ਕੋਈ ਫਾਇਦੇ ਦੀ ਗੱਲ ਹੋ ਜਾਵੇ, ਸਾਡੇ ਕੋਈ ਸਿਰ 'ਤੇ ਹੱਥ ਰੱਖ ਦੇਵੇ, ਸਾਡੇ ਰੁਕੇ ਕੰਮ ਚੱਲ ਪੈਣ, ਸਾਨੂੰ ਵੀਜ਼ੇ ਮਿਲ ਜਾਣ, ਸਾਡੇ ਘਰੇ ਧਨ ਦਾ ਮੀਂਹ ਵਰਸਣ ਲੱਗ ਜਾਵੇ। ਅਸੀਂ ਲਾਲਚ ਲੋਭ ਦੇ ਨਾਲ ਜਾਂਦੇ ਹਾਂ, ਅਸੀਂ ਪਰਮੇਸ਼ਰ ਦੀ ਤਲਾਸ਼ ਨਹੀਂ ਕਰਦੇ। ਅਸੀਂ ਸੰਸਾਰਿਕ ਚੀਜ਼ਾਂ ਦੇ ਪਿੱਛੇ ਹੰਕਾਰੀ ਹੋ ਗਏ ਹਾਂ, ਲੋਭੀ ਹੋ ਗਏ ਹਾਂ। ਕਹਿੰਦਾ ਉਸ ਦੀ ਚਾਲ ਹਰ ਵੇਲੇ ਸਥਿਰ ਹੁੰਦੀ ਹੈ ਅਤੇ ਤੇਰਾ ਨਿਆਂ ਉਸ ਦੀ ਸਮਝ ਤੋਂ ਪਰੇ ਹੈ। ਹੁਣ ਅਸੀਂ ਕੀ ਕਹਿੰਦੇ ਕਿ ਪਰਮੇਸ਼ਰ ਹੈ ਹੀ ਨਹੀਂ, ਪਰਮੇਸ਼ਰ ਤਾਂ ਸਾਡੀ ਸੁਣਦਾ ਹੀ ਨਹੀਂ, ਪਰਮੇਸ਼ਰ ਪਤਾ ਨਹੀਂ ਕਿਹਨਾਂ ਦੀ ਸੁਣਦਾ ਆ। ਇੱਕ ਪਾਸੇ ਅਸੀਂ ਮਸੀਹ ਵਿਸ਼ਵਾਸੀ ਹਾਂ, ਇੱਕ ਪਾਸੇ ਅਸੀਂ ਐਸੇ ਸ਼ਬਦ ਬੋਲ ਰਹੇ ਹਾਂ। ਤਾਂ ਕਹਿੰਦਾ ਉਹਦੀ ਚਾਲ ਸਥਿਰ ਆ, ਪਰਮੇਸ਼ਰ ਦੀ ਚਾਲ ਸਥਿਰ ਆ। ਪਰਮੇਸ਼ਰ ਸਮਾਂ ਦੇਖ ਕੇ ਪਲਟਦਾ ਨਹੀਂ ਹੈਗਾ, ਉਹ ਲੋਕਾਂ ਦੇ ਹਾਲਾਤ ਵੇਖ ਕੇ ਪਲਟਦਾ ਨਹੀਂ ਹੈਗਾ। ਪਰਮੇਸ਼ਰ ਕਿਸੇ ਨੂੰ ਇਹ ਨਹੀਂ ਕਹਿੰਦਾ ਕਿ ਵੀ ਜੇ ਤੂੰ ਅੱਜ ਇੱਦਾਂ ਚੱਲਦਾ ਤਾਂ ਫਿਰ ਆਪਾਂ ਇੱਦਾਂ ਹੀ ਕਰ ਲੈਂਦੇ, ਠੀਕ ਆ, ਉਹ ਐਂ ਕਰਦਾ ਸੀ, ਮੈਂ ਉਹਦੇ ਨਾਲ ਇਸ ਤਰ੍ਹਾਂ ਕਰ ਲੈਣਾ, ਠੀਕ ਆ, ਜੇ ਕੋਈ 4 ਘੰਟੇ ਪ੍ਰੇਅਰ ਕਰਦਾ ਮੈਂ ਉਹਦੀ 4 ਘੰਟੇ ਵਾਲੇ ਦੇ ਹਿਸਾਬ ਨਾਲ ਖੁਸ਼ ਹੋ ਜਾਊਂਗਾ, ਤੂੰ 2 ਘੰਟੇ ਕਰਦਾ, ਚੱਲ ਮੈਂ ਤੇਰੇ ਨਾਲ 2 ਘੰਟੇ 'ਚ ਡੀਲ ਕਰ ਲੈਣਾ। ਖੁਦਾ ਸਥਿਰ ਆ, ਉਹ ਕਿਸੇ ਦੇ ਲਈ ਵੀ ਬਦਲਦਾ ਨਹੀਂ ਹੈਗਾ। ਉਹਨੇ ਜੋ ਕਹਿ ਦਿੱਤਾ ਸੋ ਕਹਿ ਤਾ। ਆਦਿ ਤੋਂ ਅੰਤ ਤੱਕ ਉਹਦੇ ਦੁਆਰਾ ਲਿਖੇ ਗਏ ਰੂਲ ਨਿਯਮ ਇੱਕੋ ਹੀ ਰਹਿਣਗੇ। ਮਸੀਹ ਯਿਸੂ ਤੋਂ ਬਾਅਦ ਜੋ ਜੋ ਵੀ ਰੂਲ ਜਾਂ ਜੋ ਵੀ ਰੈਗੂਲੇਸ਼ਨਸ ਜਾਂ ਜੋ ਵੀ ਸਾਡੇ ਲਈ ਨਿਯਮ ਦੱਸੇ ਗਏ ਆ, ਉਹਨਾਂ ਨੂੰ ਸਾਨੂੰ ਪਾਲਣਾ ਕਰਨਾ ਹੀ ਪਊਗਾ। ਉਹਨਾਂ ਨੂੰ ਅਸੀਂ ਨਹੀਂ ਛੱਡ ਸਕਦੇ, ਨਾ ਉਹਨਾਂ 'ਚ ਕੋਈ ਬਦਲਾਵ ਹੋ ਸਕਦਾ, ਨਾ ਉੱਚੇ ਨਾ ਨੀਚੇ, ਨਾ ਥੋੜ੍ਹੇ ਨਾ ਬਾਹਲੇ, ਇੱਕੋ ਜਿਹੇ ਰਹਿਣਗੇ ਸਦਾ ਤੋਂ ਸਦਾ ਤੱਕ। ਉਹ ਪਰਮੇਸ਼ਰ ਸਾਡੇ ਲਈ ਐਸਾ ਕਰੇਗਾ। ਕਹਿੰਦਾ ਇਸ ਲਈ ਤੂੰ ਉਹਦੇ ਨਿਆਂ ਨੂੰ ਨਾ ਤਾਂ ਸਮਝ ਸਕਦਾ ਆ, ਕਿਉਂਕਿ ਉਹ ਤੇਰੀ ਸਮਝ ਤੋਂ ਪਰੇ ਆ। ਉਹਦਾ ਵਜੂਦ ਕਿਹੋ ਜਿਹਾ ਆ, ਉਹ ਸਥਿਰ ਆ, ਉਹ ਤੇਰੀ ਸਮਝ 'ਚ ਆਉਣ ਤੋਂ ਬਾਹਰ ਆ। ਕਹਿੰਦਾ ਪਰ ਤੂੰ ਕੀ ਕਰਦਾ ਹੈ? ਫੁੰਕਾਰੇ ਹੀ ਮਾਰਦਾ ਹੈ। ਤੂੰ ਕੀ ਕਰਦਾ? ਫੁੰਕਾਰੇ ਮਾਰਦਾ, ਹੰਕਾਰ 'ਚ ਫਿਰਦਾ, ਲੋਭ 'ਚ ਫਿਰਦਾ ਆ। ਕਹਿੰਦਾ ਉਹਦੇ ਮਨ ਵਿੱਚ ਕੀ ਵਿਚਾਰ ਆ ਰਹੇ ਆ? ਕਹਿੰਦਾ ਉਹ ਆਪਣੇ ਮਨ ਵਿੱਚ ਕੀ ਆਖਦਾ ਆ? ਮੈਂ ਕਦੇ ਨਾ ਡੋਲਾਂਗਾ, ਪੀੜ੍ਹੀਓ ਪੀੜ੍ਹੀ ਮੈਂ ਦੁੱਖ ਵਿੱਚ ਨਾ ਡੋਲਾਂਗਾ। ਹੁਣ ਜਿਹੜਾ ਦੁਸ਼ਟ ਆ, ਜਿਹੜਾ ਸ਼ੈਤਾਨ ਆ, ਉਹ ਸਾਨੂੰ ਕੀ ਕਹਿ ਦਿੰਦਾ? ਕਰ ਲਓ ਜੋ ਬੁਰਾਈਆਂ ਕਰਨੀਆਂ, ਇੱਥੇ ਧਰਮੀਆਂ ਨੇ ਵੀ ਉੱਥੇ ਹੀ ਜਾਣਾ, ਪਾਪੀਆਂ ਨੇ ਵੀ ਉੱਥੇ ਹੀ ਜਾਣਾ, ਕੋਈ ਧਰਮੀ ਨਹੀਂ ਹੈਗਾ ਇੱਥੇ। ਸਭ ਨੇ ਕਿਸੇ ਨਾ ਕਿਸੇ ਪਾਸੇ, ਕਿਸੇ ਨਾ ਕਿਸੇ ਪਾਸੇ ਕੋਈ ਨਾ ਕੋਈ ਐਸਾ ਵਪਾਰ ਸ਼ੁਰੂ ਕਰ ਰੱਖਿਆ ਜਿਹੜਾ ਖੁਦਾ ਦੇ ਕਲਾਮ ਦੇ ਖਿਲਾਫ ਆ। ਕੋਈ ਕਿਸੇ ਨੂੰ ਨਹੀਂ ਦੱਸਦਾ, ਸਾਰੇ ਆਹੀ ਕੁਛ ਹੀ ਕਰਦੇ ਆ, ਸਾਰੀ ਦੁਨੀਆ ਇੱਦਾਂ ਹੀ ਅਮੀਰ ਬਣੀ ਆ, ਕੋਈ ਹੱਕ ਦੀ ਕਮਾਈ ਨਾਲ ਨਹੀਂ ਬਣਿਆ ਹੈਗਾ। ਸ਼ੈਤਾਨ ਸਾਡੇ ਮਨ 'ਚ ਬੁਰੇ ਬੁਰੇ ਵਿਚਾਰ ਪਾਉਂਦਾ ਵੀ ਕੁਛ ਨਹੀਂ ਹੁੰਦਾ, ਕੋਈ ਬੁਰਾ ਨਹੀਂ ਹੋਊਗਾ, ਕਰ ਲੈ ਜੋ ਵੀ ਤੂੰ ਕੁਛ ਕਰ ਰਿਹਾ, ਇੱਦਾਂ ਪਰਮੇਸ਼ਰ ਕੁਛ ਨਹੀਂ ਕਹਿੰਦਾ। ਕਹਿੰਦਾ ਉਹਦਾ ਮੂੰਹ ਸ਼ਰਾਪ, ਛਲ ਅਤੇ ਹਨੇਰ ਨਾਲ ਭਰਿਆ ਹੋਇਆ। ਹੁਣ ਸ਼ਰਾਪ ਉਹ ਸਾਨੂੰ ਕੀ ਦਿੰਦਾ ਕਿ ਜਿੱਥੇ ਸਾਰੇ ਪਾਪ ਕਰੀ ਜਾਂਦੇ, ਉਹ ਸ਼ਰਾਪ ਪਹਿਲਾਂ ਕੀ ਦਿੰਦਾ? ਉਹ ਕਹਿੰਦਾ ਸਾਰੇ ਹੀ ਇੱਦਾਂ ਦੇ ਆ, ਸਭ ਨੇ ਇੱਕੋ ਥਾਂ ਹੀ ਜਾਣਾ ਆ, ਕਿਸੇ ਨੇ ਸੁਰਗ ਨਹੀਂ ਵੜਨਾ, ਸਾਰੇ ਹੀ ਨਰਕ ਜਾਣਗੇ, ਸਾਰੇ ਹੀ ਪਾਪੀ ਆ, ਸਾਰੇ ਹੀ ਬੁਰੇ ਆ। ਜੋ ਸ਼ਬਦ ਬੋਲਦਾ ਉਹ ਸਾਡੇ ਤੇ ਸ਼ਰਾਪ ਬੋਲਦਾ। ਔਰ ਛਲ ਕਿੱਦਾਂ ਕਰਦਾ? ਛਲ ਉਹ ਇਹ ਕਹਿੰਦਾ ਵੀ ਤੇਰਾ ਕੁਛ ਨਹੀਂ ਵਿਗੜੇਗਾ, ਪਰਮੇਸ਼ਰ ਹੈ ਨਹੀਂ ਗਾ, ਪਰਮੇਸ਼ਰ ਦਾ ਕੋਈ ਨਿਆਂ ਨਹੀਂ ਹੈਗਾ, ਪ੍ਰਭੂ ਨੇ ਤੈਨੂੰ ਕੋਈ ਸਜ਼ਾ ਨਹੀਂ ਦੇਣੀ, ਉਹਨੇ ਤੈਨੂੰ ਮਾਫ ਕਰ ਦੇਣਾ, ਸਾਡੇ ਤੇ ਛਲ ਪਾਉਂਦਾ। ਹੁਣ ਹਨੇਰ ਕੀ ਆ? ਹਨੇਰ ਦਾ ਭਾਵ ਰਿਐਲਿਟੀ ਵਾਲਾ ਹਨੇਰ ਦੇ ਨਾਲ ਨਾਲ ਐਕਚੁਅਲ ਵਾਲਾ ਹਨੇਰਾ ਜਿਹੜਾ ਉਹ ਹੈਗਾ ਸਾਡੇ ਹਿਰਦਿਆਂ 'ਚ ਹਨੇਰ ਪਾਉਣਾ, ਕਿ ਸਾਥੋਂ ਸੱਚਾਈ ਨੂੰ ਲੁਕਾ ਦੇਣਾ ਅਤੇ ਬੁਰੀਆਂ ਚੀਜ਼ਾਂ ਸਾਡੇ ਸਾਹਮਣੇ ਚਾਨਣ ਕਰ ਦੇਣੀਆਂ, ਸੱਚਾਈ ਦੇ ਉੱਤੇ ਹਨੇਰਾ ਪ੍ਰਗਟ ਕਰ ਦੇਣਾ ਕਿ ਇਹਨਾਂ ਨੂੰ ਸੱਚ ਦਿਖੇ ਨਾ, ਪਰ ਇਹ ਬੁਰੀਆਂ ਚੀਜ਼ਾਂ ਦੇਖਣ। ਹੁਣ ਸਾਨੂੰ ਆਹ ਦਿਖ ਜਾਂਦਾ ਆ ਵੀ ਕੋਈ ਨਹੀਂ, ਜਿੱਥੇ ਸਾਰੀ ਦੁਨੀਆ ਕਰੀ ਜਾਂਦੀ ਅਸੀਂ ਵੀ ਕਰੀ ਜਾਂਦੇ, ਪਰ ਸਾਨੂੰ ਆਹ ਨਹੀਂ ਦਿਖਦਾ ਵੀ ਜੇ ਸਾਰੀ ਦੁਨੀਆ ਕਰੀ ਜਾਂਦੀ ਤਾਂ ਨਰਕ ਵੀ ਤਾਂ ਜਾਊਗੇ ਨਾ, ਜੇ ਸਾਰੀ ਦੁਨੀਆ ਪਾਪ ਕਰੀ ਜਾਂਦੀ ਤਾਂ ਉਹਨਾਂ 'ਤੇ ਸਜ਼ਾ ਵੀ ਤਾਂ ਪਾਊਗੇ ਨਾ। ਅਸੀਂ ਇਹ ਨਹੀਂ ਵੇਖਦੇ। ਕਲਾਮ 'ਚ ਲਿਖਿਆ ਹਰ ਇੱਕ ਜਾਨ ਨੂੰ ਆਪਣੇ ਮੂੰਹ 'ਚੋਂ ਬੋਲੇ ਇੱਕ ਇੱਕ ਸ਼ਬਦ, ਇੱਕ ਇੱਕ ਗੱਲ, ਇੱਕ ਇੱਕ ਵਿਚਾਰ, ਹਰ ਬੁਰੀ ਸੋਚ ਦਾ ਉਹਨੂੰ ਬਦਲਾ ਦੇਣਾ ਪਊਗਾ, ਜਵਾਬ ਦੇਣਾ ਪਊਗਾ। ਕਹਿੰਦਾ ਉਹਦੀ ਜ਼ਬਾਨ ਹੇਠ ਸ਼ਰਾਰਤ ਛੁਪੀ ਤੇ ਬਦੀ ਕਰਦਾ ਉਹ ਦੁਸ਼ਟ। ਇਹ ਗੱਲਾਂ ਸ਼ੈਤਾਨ ਦੇ ਬਾਰੇ ਤੇ ਉਹਨਾਂ ਲੋਕਾਂ ਦੇ ਬਾਰੇ ਹੋ ਰਹੀਆਂ ਜਿਹੜੀ ਉਹਦੀ ਗੱਲ ਨੂੰ ਮੰਨ ਲੈਂਦੇ ਆ, ਜਿਹੜੇ ਉਹਦੀਆਂ ਗੱਲਾਂ ਪਿੱਛੇ ਲੱਗ ਜਾਂਦੇ ਆ, ਜਿਹੜੇ ਉਹਦੀ ਗੱਲ ਨੂੰ ਪੂਰੀ ਪੂਰੀ ਰੀਤੀ ਨਾਲ ਜਿਵੇਂ ਉਹ ਸਾਨੂੰ ਭਰਮਾਉਣ ਦੀ ਕੋਸ਼ਿਸ਼ ਕਰਦਾ ਉਵੇਂ ਅਸੀਂ ਉਹਦੇ ਭਰਮਾਵੇ ਵਿੱਚ ਆ ਜਾਂਦੇ ਹਾਂ। ਉਹਨਾਂ ਲੋਕਾਂ ਲਈ ਇਹ ਗੱਲਾਂ ਹੋ ਰਹੀਆਂ ਕਿ ਹਾਂ, ਸਾਡੀ ਚਾਲ ਦੁਸ਼ਟਤਾ ਵਾਲੀ ਹੋ ਗਈ ਆ, ਕਿਤੇ ਅਸੀਂ ਦੁਸ਼ਟ ਤਾਂ ਨਹੀਂ ਹੋ ਗਏ, ਕਿਤੇ ਅਸੀਂ ਪਰਮੇਸ਼ਰ ਦੇ ਨਾਮ ਦਾ ਵਪਾਰ ਕਰਨ ਵਾਲੇ ਤਾਂ ਨਹੀਂ ਹੋ ਗਏ, ਕਿਤੇ ਅਸੀਂ ਖੁਦਾ ਦਾ ਭੈ ਆਪਣੇ ਤੋਂ ਚੱਕ ਤਾਂ ਨਹੀਂ ਦਿੱਤਾ, ਕਿਤੇ ਸਾਨੂੰ ਆਹ ਤਾਂ ਨਹੀਂ ਲੱਗਦਾ ਵੀ ਜੋ ਦੁਸ਼ਟ ਕਹਿ ਰਿਹਾ ਉਹ ਸਹੀ ਹੈਗਾ। ਆਪਣੇ ਚਾਲ ਚੱਲਣ ਨੂੰ ਪਰਖੋ ਕਿ ਕਿਤੇ ਮੇਰੇ ਅੰਦਰ ਜੋ ਇਹ ਗੱਲਾਂ ਹੋ ਰਹੀਆਂ ਇਹ ਹੈ ਤਾਂ ਨਹੀਂ ਆ, ਕਿਤੇ ਉਹ ਬੁਰਾਈਆਂ ਜਿਹੜੀਆਂ ਪਰਮੇਸ਼ਰ ਦੇ ਵੱਲੋਂ ਨਹੀਂ ਆ, ਸ਼ੈਤਾਨ ਦੇ ਵੱਲੋਂ, ਉਹ ਬੁਰਾਈਆਂ ਮੇਰੇ ਅੰਦਰ ਹੈ ਤਾਂ ਨਹੀਂ ਆ। ਅਗਰ ਸਾਨੂੰ ਕੋਈ ਨਹੀਂ ਦੱਸੇਗਾ ਸਾਨੂੰ ਪਤਾ ਨਹੀਂ ਲੱਗੇਗਾ, ਅਗਰ ਕੋਈ ਦੱਸੇਗਾ ਤਾਂ ਸਾਨੂੰ ਪਤਾ ਲੱਗੇਗਾ, ਔਰ ਅਗਰ ਸਾਨੂੰ ਪਤਾ ਲੱਗ ਗਿਆ ਤਾਂ ਅਸੀਂ ਆਪਣੇ ਆਪ ਦਾ ਜਾਂਚ ਕਰਾਂਗੇ ਤਾਂ ਸਾਨੂੰ ਪਤਾ ਲੱਗੇਗਾ ਕਿ ਸਾਡੇ 'ਚੋਂ ਬੁਰਾਈ ਹੈ ਕਿ ਨਹੀਂ ਹੈ। ਹੁਣ ਅਸੀਂ ਆਪਣੀ ਜਾਂਚ ਕਰ ਲਈ, ਪਰਖ ਕਰ ਲਈ, ਅਸੀਂ 100 ਵਿੱਚੋਂ ਕੋਈ 4 ਕਮੀਆਂ ਆਪਣੇ 'ਚ ਵੇਖ ਲਈਆਂ ਵੀ ਹਾਂ ਵੀ ਆਹ 4 ਕਮੀਆਂ ਮੇਰੇ 'ਚ ਵੀ ਹੈਗੀਆਂ। ਫਾਇਦਾ ਤਾਂ ਆ ਜੇ ਅਸੀਂ ਉਹਨਾਂ ਨੂੰ ਸੁਧਾਰ ਲਈਏ। ਹੁਣ ਦੇਖੋ, ਦੁਸ਼ਟ ਆਪਣੇ ਮਨ 'ਚ ਬੁਰੀਆਂ ਕਾਮਨਾ ਕਰਦਾ ਪਰਮੇਸ਼ਰ ਦੇ ਖਿਲਾਫ, ਕਿਤੇ ਅਸੀਂ ਖੁਦਾ ਦੇ ਖਿਲਾਫ ਤਾਂ ਨਹੀਂ ਬੋਲਦੇ। ਲੋਭੀ ਆ ਜਿਹੜਾ ਉਹ ਪਰਮੇਸ਼ਰ ਨੂੰ ਫਿਟਕਾਰਦਾ, ਉਹਦੇ ਖਿਲਾਫ ਬੋਲਦਾ ਤੇ ਉਹਨੂੰ ਤੁੱਛ ਜਾਣਦਾ। ਕਿਤੇ ਅਸੀਂ ਖੁਦਾ ਨੂੰ ਤੁੱਛ ਤਾਂ ਨਹੀਂ ਜਾਣ ਰਹੇ, ਕਿਤੇ ਅਸੀਂ ਪਰਮੇਸ਼ਰ ਦੇ ਖਿਲਾਫ ਹੰਕਾਰ ਭਰੀਆਂ ਗੱਲਾਂ ਤਾਂ ਨਹੀਂ ਕਰ ਰਹੇ ਹਾਂ, ਕਿਤੇ ਅਸੀਂ ਖੁਦਾ ਦੇ ਨਿਆਮ ਅਤੇ ਉਹਦੇ ਵਜੂਦ ਨੂੰ ਉਲਟਾ ਫੁਲਟਾ ਕਰਕੇ ਤਾਂ ਨਹੀਂ ਦੱਸ ਰਹੇ, ਉਹਦੇ ਵਜੂਦ ਅਤੇ ਉਹਦੀ ਹੋਂਦ ਦੇ ਖਿਲਾਫ ਬੋਲ ਤਾਂ ਨਹੀਂ ਰਹੇ ਹੈਗੇ, ਕਿਤੇ ਅਸੀਂ ਵਿਰੋਧੀ ਤਾਂ ਨਹੀਂ, ਕਿਤੇ ਅਸੀਂ ਸ਼ਰਾਪ ਦੇਣ ਵਾਲੀ ਪੀੜ੍ਹੀ ਤਾਂ ਨਹੀਂ, ਕਿਤੇ ਸਾਡੀ ਜ਼ੁਬਾਨ 'ਚ ਵਲ ਛਲ ਤਾਂ ਨਹੀਂ, ਕਿਤੇ ਅਸੀਂ ਆਪਣੇ ਸ਼ਬਦਾਂ ਨਾਲ ਹੇਰ ਫੇਰ ਤਾਂ ਨਹੀਂ ਕਰਦੇ, ਕਿਤੇ ਅਸੀਂ ਹਨੇਰ ਅਤੇ ਚੋਰੀ ਵਾਲੀਆਂ ਕੰਮਾਂ ਅਤੇ ਗੱਲਾਂ 'ਤੇ ਧਿਆਨ ਤਾਂ ਨਹੀਂ ਲਾਉਂਦੇ, ਕਿਤੇ ਸਾਡੀ ਜ਼ੁਬਾਨ ਜਿਹੜੀ ਆ ਉਹ ਹਾਸੇ ਮਖੌਲ ਠੱਠਿਆਂ ਦੇ ਵਿੱਚ ਕਿਸੇ ਦੀ ਜ਼ਿੰਦਗੀ ਬਰਬਾਦ ਤਾਂ ਨਹੀਂ ਕਰ ਰਹੀ। ਆਪਣੀ ਜ਼ਿੰਦਗੀ ਨੂੰ, ਆਪਣੇ ਚਾਲ ਚੱਲਣ ਨੂੰ ਪਰਖ ਲਓ, ਪਹਿਚਾਣ ਲਓ, ਕਿਉਂਕਿ ਜਿਹੜਾ ਖਰੀ ਧਾਰਮਿਕਤਾ ਦੀ ਚਾਲ ਚੱਲੇਗਾ ਸਵਰਗ ਰਾਜ ਦਾ ਅਧਿਕਾਰੀ ਵੀ ਉਹੀ ਹੋਏਗਾ। ਜਿਹੜਾ ਪਰਮੇਸ਼ਰ ਦੇ ਵਚਨ, ਪਰਮੇਸ਼ਰ ਦੀਆਂ ਗੱਲਾਂ, ਪਰਮੇਸ਼ਰ ਦੇ ਹੋਣ ਨੂੰ ਤੁੱਛ ਜਾਣੇਗਾ, ਉਹ ਪਰਮੇਸ਼ਰ ਦੇ ਰਾਜ 'ਚ ਵੜ ਨਹੀਂ ਸਕਦਾ।
ਸਿਰਫ ਸ਼ਬਦਾਂ ਤੋਂ ਮਸੀਹ ਦਾ ਨਾਮ ਲੈ ਲੈਣਾ ਜਾਂ ਬੋਲਣ ਨੂੰ ਲੋਕਾਂ ਨੂੰ ਦੱਸਣਾ ਕਿ ਅਸੀਂ ਮਸੀਹ ਹੈਗੇ ਹਾਂ, ਤਾਂ ਅਸੀਂ ਮਸੀਹ ਦਾ ਫਲ ਨਹੀਂ ਪਾ ਲਾਂਗੇ। ਮਸੀਹ ਦਾ ਫਲ ਪਾਉਣ ਲਈ ਸਾਨੂੰ ਪੂਰਨ ਰੀਤੀ ਨਾਲ ਮਸੀਹੀ ਚਾਲ ਚੱਲਣ ਹੀ ਚੱਲਣਾ ਪਊਗਾ। ਸਾਨੂੰ ਉਹ ਕੰਮ ਕਰਨੇ ਹੀ ਪੈਣਗੇ ਜਿਹੜੇ ਕੰਮ ਕਰਨੇ ਸਾਡੇ ਲਈ ਯੋਗ ਹੈਗੇ ਆ। ਸਾਨੂੰ ਉਹ ਹਰ ਇੱਕ ਚੀਜ਼ ਕਰਨੀ ਪਊਗੀ ਜਿਹੜੀ ਕਰਨੀ ਸਾਨੂੰ ਚਾਹੀਦੀ ਆ। ਸਾਨੂੰ ਉਹ ਹਰ ਇੱਕ ਕੰਮ ਕਰਨਾ ਪਊਗਾ ਜਿਹੜਾ ਕੰਮ ਕਰਨ ਲਈ ਖੁਦਾ ਨੇ ਸਾਨੂੰ ਬਣਾਇਆ ਆ। ਸਾਨੂੰ ਹਰ ਇੱਕ ਉਹ ਚੀਜ਼ ਛੱਡਣੀ ਪਊਗੀ ਜਿਹੜੇ ਕੰਮ, ਜਿਹੜੀ ਚੀਜ਼, ਜਿਹੜੀਆਂ ਗੱਲਾਂ, ਜਿਹੜੇ ਸੋਚ, ਜਿਹੜੇ ਵਿਚਾਰਾਂ ਸਾਨੂੰ ਖੁਦਾ ਦੇ ਰਾਜ ਤੋਂ ਦੂਰ ਕਰਦੀਆਂ ਆ। ਔਰ ਇਸ ਲਈ ਪਹਿਲਾਂ ਜਾਣੋ, ਪਹਿਲਾਂ ਸਮਝੋ, ਫਿਰ ਪਰਖੋ, ਫਿਰ ਬਦਲੋ, ਫਿਰ ਅਸੀਂ ਹੋਵਾਂਗੇ ਅਸਲੀ ਮਸੀਹੀ, ਅਗਰ ਅਸੀਂ ਆਪਣੇ ਆਪ ਦਾ ਬਦਲਾਵ ਕਰ ਲਾਂਗੇ। ਕਿਉਂਕਿ ਮਸੀਹ ਦਾ ਵਚਨ ਸਾਨੂੰ ਦੱਸਦਾ ਕਿ ਆਹ ਸਾਰੇ ਬੁਰੇ ਸ਼ਬਦ, ਬੁਰੇ ਵਿਚਾਰ, ਬੁਰੀਆਂ ਸੋਚਾਂ, ਬੁਰੀਆਂ ਕਾਮਨਾਵਾਂ, ਬੁਰੇ ਖਿਆਲ ਅਤੇ ਬੁਰੇ ਹੰਕਾਰ ਵਾਲੇ ਸ਼ਬਦ ਸਾਨੂੰ ਖੁਦਾ ਦੇ ਰਾਜ ਤੋਂ ਦੂਰ ਕਰ ਦੇਣਗੇ। ਕਹਿੰਦਾ ਜਿਹੜੀ ਪੀੜ੍ਹੀ, ਕਹਿੰਦਾ ਆਹ ਸੋਚਦੀ ਆ ਵੀ ਪਰਮੇਸ਼ਰ ਹੈ ਹੀ ਨਹੀਂ, ਜਿਹੜੀ ਪੀੜ੍ਹੀ ਕਹਿੰਦਾ ਮੇਰੀ ਹੈਕਲ ਨੂੰ ਭ੍ਰਿਸ਼ਟ ਕਰਦੀ ਆ ਪਾਪ ਕਰਕੇ, ਬਦੀਆਂ ਕਰਕੇ, ਹੰਕਾਰ ਕਰਕੇ, ਛਲ ਕਰਕੇ, ਕਹਿੰਦਾ ਉਹ ਮੇਰੇ ਹੈ ਹੀ ਨਹੀਂ। ਕਲਾਮ 'ਚ ਲਿਖਿਆ, ਜਿਹਦੇ ਅੰਦਰ ਮੇਰਾ ਆਤਮਾ ਨਹੀਂ ਉਹ ਮੇਰਾ ਹੈ ਹੀ ਨਹੀਂ। ਅਤੇ ਜਿਹਦੇ ਅੰਦਰ ਇਹ ਬਦੀਆਂ, ਹੰਕਾਰ, ਵੈਰ, ਛਲ, ਸ਼ਰਾਪ, ਹਨੇਰ, ਸ਼ਰਾਰਤ ਛੁਪੀ ਹੋਈ ਆ, ਉਹਦੇ ਅੰਦਰ ਕਿਹਦਾ ਆਤਮਾ ਆ? ਹੁਣ ਕੀ ਅਸੀਂ ਸਮਝ ਪਾ ਰਹੇ ਉਹਦੇ ਅੰਦਰ ਕਿਹਦਾ ਆਤਮਾ ਆ? ਇੱਕ ਪਾਸੇ ਅਸੀਂ ਕਹਿ ਰਹੇ ਅਸੀਂ ਖੁਦਾ ਦੇ ਆਤਮਾ ਨੂੰ ਪਾ ਲਿਆ ਆ, ਇੱਕ ਪਾਸੇ ਅਸੀਂ ਨਾ ਛਲ ਛੱਡ ਪਾ ਰਹੇ ਹਾਂ, ਨਾ ਬਦੀਆਂ ਛੱਡ ਪਾ ਰਹੇ ਹਾਂ, ਨਾ ਚੁਗਲੀ ਛੱਡ ਪਾ ਰਹੇ ਹਾਂ, ਨਾ ਸਾਡੀ ਜ਼ੁਬਾਨ ਦਾ ਸੁਧਾਰ ਹੁੰਦਾ, ਨਾ ਸਾਡੇ ਸੋਚ ਦਾ ਸੁਧਾਰ ਹੁੰਦਾ, ਨਾ ਅਸੀਂ ਆਪਣੇ ਮਨ 'ਤੇ ਕੰਟਰੋਲ ਕਰ ਪਾ ਰਹੇ ਹਾਂ, ਨਾ ਆਪਣੀਆਂ ਸੋਚਾਂ ਵਿਚਾਰਾਂ 'ਤੇ ਕੰਟਰੋਲ ਕਰ ਪਾ ਰਹੇ ਹਾਂ। ਕਿੰਨਾ ਭਲਾ ਹੋਵੇ ਅਸੀਂ ਅਗਰ ਆਪਣੇ ਪਰਮੇਸ਼ਰ ਦੇ ਵਿੱਚ ਆਪਣੇ ਵਿਚਾਰਾਂ, ਆਪਣੀਆਂ ਸੋਚਾਂ 'ਤੇ ਕੰਟਰੋਲ ਕਰ ਲਈਏ, ਪਰ ਜੇ ਅਸੀਂ ਨਹੀਂ ਕਰ ਪਾ ਰਹੇ ਹਾਂ, ਸਾਡੇ ਲਈ ਬੁਰੀ ਗੱਲ ਆ, ਕਿਉਂਕਿ ਅਸੀਂ ਇੱਕ ਨਾ ਸਮਝ ਪੀੜ੍ਹੀ ਆ ਜਿਹੜੀ ਪਰਮੇਸ਼ਰ ਦੇ ਖਿਲਾਫ ਵਾਰ-ਵਾਰ ਪਾਪ ਕਰਦੀ ਆ। ਭਲਾ ਹੋਵੇ ਕਿ ਅਸੀਂ ਆਪਣੇ ਮਨਾਂ ਨੂੰ, ਆਪਣੇ ਹਿਰਦਿਆਂ ਨੂੰ ਕੰਟਰੋਲ ਕਰ ਲਈਏ, ਕਿਉਂਕਿ ਦੇਖੋ ਸਾਨੂੰ ਬੜੀਆਂ ਅਸਮਾਨੀ ਗੱਲਾਂ ਕਰਨ ਵਾਲੇ ਲੋਕ ਮਿਲਣਗੇ, ਬੜਾ ਕਹਿਣਗੇ ਕਿ ਹਾਂ ਬਈ ਤੁਸੀਂ ਚਰਚ ਜਾਂਦੇ ਹੋ ਪੂਰਾ ਹਫ਼ਤਾ, ਤੁਸੀਂ ਸਵਰਗ ਪੱਕਾ ਜਾਓਗੇ, ਤੁਸੀਂ ਦਿਨ 'ਚ 2.5 ਘੰਟੇ ਪ੍ਰੇਅਰ ਕਰਦੇ ਹੋ, ਤੁਸੀਂ ਸਵਰਗ ਪੱਕਾ ਹੀ ਜਾਓਗੇ। ਖੁਦਾ ਨੂੰ ਨਾ ਤਾਂ ਸੰਸਾਰਿਕ ਰਸਮਾਂ ਰੀਤੀ ਰਿਵਾਜ਼ਾਂ ਤੱਕ ਮਤਲਬ ਹੈਗਾ, ਨਾ ਸੰਸਾਰਿਕ ਸਮਿਆਂ ਤੱਕ ਮਤਲਬ ਹੈਗਾ, ਕਿਉਂਕਿ ਖੁਦਾ ਕਹਿੰਦਾ ਮੇਰੇ ਸਾਹਮਣੇ ਮਨੁੱਖ ਦੀ ਉਮਰ ਪਲ ਭਰ ਦੀ ਆ। ਸਾਡੀ ਉਮਰ ਘੱਟੋ ਘੱਟ ਦੇਖਦੇ ਅਸੀਂ ਮੈਕਸੀਮਮ ਐਵਰੇਜ ਹੁਣ ਤੱਕ ਦੀ ਦੇਖੀਏ ਤਾਂ 80 ਤੋਂ 85 ਸਾਲ ਬੜੇ ਆਰਾਮ ਨਾਲ ਕੱਢ ਰਹੇ ਲੋਕ। ਇਸ ਤੋਂ ਪਹਿਲਾਂ ਵਾਲੇ ਲੋਕ ਇਸ ਤੋਂ ਜ਼ਿਆਦਾ ਸੀ, ਪਰ ਅੱਜ ਦੇ ਸਮੇਂ 'ਚ 80-85 ਲੋਕ ਬੜੇ ਆਰਾਮ ਨਾਲ ਕੱਢ ਰਹੇ ਆ। 80-85 ਸਾਲ ਅਸੀਂ ਕਿੰਨਾ ਸਮਾਂ ਵੇਖਿਆ ਆਪਣੀ ਜ਼ਿੰਦਗੀ ਦਾ, ਕਿੰਨਾ ਲੰਬਾ ਸਮਾਂ ਜੀਆ, ਪਰ ਖੁਦਾ ਦੇ ਸਾਹਮਣੇ ਕੀ ਉਹ ਪਲ ਭਰ ਹੀ ਆ, ਛਣ ਭਰ ਹੀ ਇੱਕ ਸੈਕਿੰਡ ਦੇ ਬਰਾਬਰ ਆ ਸਾਡੀ ਉਹ ਉਮਰ ਖੁਦਾ ਦੇ ਸਾਹਮਣੇ। ਕਹਿੰਦਾ ਐਸੀ ਕਿ ਜਿੱਦਾਂ ਇੱਕ ਜੰਗਲੀ ਜੜੀ ਬੂਟੀ ਸੁਬਾਹ ਉੱਗੀ ਤੇ ਸ਼ਾਮ ਤੱਕ ਖਤਮ ਹੋ ਗਈ, ਮੇਰੇ ਲਈ ਤੁਹਾਡੀ ਉਮਰ ਇੰਨੀ ਕੁ ਹੈਗੀ ਆ। ਤੇ ਫਿਰ 2.5 ਘੰਟੇ ਕਿੰਨੇ ਕੁ ਉਹਦੇ ਲਈ ਮਾਇਨੇ ਰੱਖਦੇ ਹੋਣਗੇ? ਜੇ ਉਹਨੂੰ ਸਾਡੀ 80-85 ਸਾਲ ਦੀ ਉਮਰ ਪਲ ਭਰ ਦੀ ਲੱਗਦੀ ਆ, ਤਾਂ ਫਿਰ 2.5 ਘੰਟੇ ਉਹਦੀ ਨਿਗਾਹ 'ਚ ਕਿੰਨੇ ਕੁ ਹੋਣਗੇ?
ਇਸ ਲਈ ਸਮਿਆਂ ਦੇ ਜਾਲ 'ਚ ਨਾ ਫਸੋ। ਸਮਾਂ ਸੰਸਾਰ ਦੇ ਲਈ ਆ, ਸੰਸਾਰਿਕ ਰਸਮਾਂ ਸੰਸਾਰ ਦੇ ਲਈ ਆ, ਪਰ ਖੁਦਾ ਲਈ ਸਾਡਾ ਹਿਰਦਾ ਤੇ ਸਾਡੀ ਹੈਕਲ ਆ। ਕਹਿੰਦਾ, ਧੰਨ ਉਹ ਲੋਕ ਆ ਜਿਹੜੇ ਮੇਰੀ ਹੈਕਲ ਨੂੰ ਭ੍ਰਿਸ਼ਟ ਨਹੀਂ ਕਰਦੇ। ਧੰਨ ਉਹ ਲੋਕ ਆ ਜਿਹੜੇ ਪਵਿੱਤਰ ਅਤੇ ਖਰੀ ਚਾਲ ਚੱਲਦੇ ਆ। ਧੰਨ ਉਹ ਲੋਕ ਆ ਜਿਹੜੇ ਮੇਰੇ ਦਿੱਤੇ ਹੁਕਮਾਂ ਤੇ ਵਿਧੀਆਂ ਦੀ ਪਾਲਣਾ ਕਰਦੇ ਆ। ਧੰਨ ਉਹ ਲੋਕ ਆ ਜਿਹੜੇ ਪਰਮੇਸ਼ਰ ਦੇ ਵਚਨ, ਉਹਦੇ ਹੁਕਮ, ਉਹਦੀਆਂ ਵਿਧੀਆਂ ਨੂੰ ਤੋੜਦੇ ਨਹੀਂ ਆ। ਧੰਨ ਉਹ ਲੋਕ ਆ ਜਿਹੜੇ ਲੋਭ, ਮੋਹ, ਹੰਕਾਰ, ਬਦੀਆਂ ਅਤੇ ਬੁਰੇ ਸ਼ਬਦ, ਸ਼ਰਾਪ, ਛਲ ਅਤੇ ਹਨੇਰ ਅਤੇ ਸ਼ਰਾਰਤ ਅਤੇ ਮਖੌਲੀਆਂ ਦੀ ਮੰਡਲੀ ਤੋਂ ਦੂਰ ਰਹਿੰਦੇ ਆ। ਧੰਨ ਉਹ ਲੋਕ ਆ ਜਿਹੜੇ ਪਰਮੇਸ਼ਰ ਦੇ ਪੁੱਤਰ ਦੇ ਨਾਮ ਦੀ ਇੱਜ਼ਤ ਪੱਤ ਨੂੰ ਰੱਖਦੇ ਆ, ਪਰ ਉਹਨੂੰ ਰੋਲਦੇ ਨਹੀਂ ਆ। ਸੱਚਮੁੱਚ ਧੰਨ ਆ ਅਸੀਂ ਆਪਣੇ ਯਹੋਵਾ, ਆਪਣੇ ਪਰਮੇਸ਼ਰ ਦੇ ਵਿੱਚ, ਜਿਹੜਾ ਪਰਮੇਸ਼ਰ ਸਾਨੂੰ ਰੋਜ਼ ਦਿਹਾੜੇ ਉਠਾਉਂਦਾ ਆ, ਸਾਨੂੰ ਬਲ ਦਿੰਦਾ, ਸਾਨੂੰ ਸ਼ਕਤੀ, ਸਾਨੂੰ ਤਾਕਤ ਦਿੰਦਾ ਆ। ਇਸ ਲਈ ਧੰਨਵਾਦ ਕਰੋ ਉਸ ਖੁਦਾ ਦਾ ਜੋ ਪ੍ਰਤੀ ਦਿਨ ਸਾਨੂੰ ਰੋਜ਼ ਆਪਣੇ ਨਵੇਂ ਸ਼ਬਦਾਂ ਨਾਲ ਸਿਖਾਉਂਦਾ ਆ ਕਿ ਕਿਹੜੇ ਕੰਮ ਅਸੀਂ ਕਰਨੇ ਆ ਤੇ ਕਿਹੜੇ ਨਹੀਂ ਕਰਨੇ ਆ। ਸੰਸਾਰਿਕ ਰਸਮਾਂ ਪੂਰੀਆਂ ਨਾ ਕਰਾਂਗੇ, ਅਸੀਂ ਸਵਰਗ ਚਲੇ ਜਾਵਾਂਗੇ, ਪਰ ਜੇ ਅਸੀਂ ਸਵਰਗੀ ਕ੍ਰਾਈਟੀਰੀਆ ਪੂਰਾ ਨਾ ਕੀਤਾ, ਜੇ ਸਾਡੀ ਜ਼ਿੰਦਗੀ ਦੇ ਵਿੱਚ ਉਹ ਸਭ ਨਾ ਹੋਇਆ ਜਿਹੜਾ ਸਵਰਗ ਜਾਣ ਲਈ ਜ਼ਰੂਰੀ ਹੋਇਆ, ਸਾਨੂੰ ਕੱਢ ਦਿੱਤਾ ਜਾਊਗਾ। ਸਵਰਗ ਜਾਣ ਦੇ ਲਈ ਨਾ ਤਾਂ ਹਰ ਹਫਤੇ ਚਰਚ ਜਾਣਾ ਜ਼ਰੂਰੀ ਹੈ ਤੇ ਨਾ 2.5 ਘੰਟੇ ਪੂਰਾ ਕਰਨਾ ਜ਼ਰੂਰੀ ਆ। ਪਰ ਜੇ ਅਸੀਂ 60 ਸਾਲ ਜੀ ਰਹੇ ਹਾਂ, 80 ਸਾਲ ਜੀ ਰਹੇ ਹਾਂ, 100 ਸਾਲ ਜੀ ਰਹੇ ਹਾਂ, 100 ਸਾਲ ਦੇ ਵਿੱਚ ਪਰਮੇਸ਼ਰ ਦੇ ਨਾਲ ਵਫਾਦਾਰੀ ਦੇਖੀ ਜਾਊਗੀ। ਹੁਣ ਉਹ ਵਫਾਦਾਰੀ ਹੋਊਗੀ ਸਾਡੇ ਸੋਚਾਂ, ਸਾਡੇ ਵਿਚਾਰਾਂ, ਸਾਡੇ ਕੰਮਾਂ ਦੀ। ਚਰਚ ਜਾਣ ਦੀ ਵੀ ਗਿਣੀ ਜਾਊਗੀ, ਪ੍ਰੇਅਰ ਦੀ ਵੀ ਗਿਣੀ ਜਾਊਗੀ, ਪਰ ਉਹ ਜਿਹੜੀ ਅਸੀਂ ਦਿਖਾਵੇ ਲਈ ਨਾ ਕੀਤੀ ਹੋਵੇ, ਉਹ ਜਿਹੜੀ ਅਸੀਂ ਮਨ ਲਗਾ ਕੇ ਕੀਤੀ ਹੋਵੇ। ਹੁਣ ਅਸੀਂ ਦੇਖਦੇ ਹਾਂ ਕਿ ਦਾਨੀਅਲ ਨੂੰ ਕਿਹਾ ਗਿਆ ਸੀਗਾ ਵੀ ਪ੍ਰੇਅਰ ਨਹੀਂ ਕਰਨੀ, ਪਰ ਉਹ ਨਾ ਤਾਂ ਸੰਸਾਰ ਤੋਂ ਡਰਿਆ, ਨਾ ਉਹ ਦਿਖਾਵੇ ਲਈ ਕਰ ਰਿਹਾ ਸੀ, ਪਰ ਉਹਦੀ ਆਦਤ ਸੀ, ਉਹ ਖੁਦਾ ਨਾਲ ਗੱਲਬਾਤ ਕਰੇ ਬਿਨਾਂ ਰਹਿ ਨਹੀਂ ਸੀ ਸਕਦਾ। ਅੱਜ ਅਸੀਂ ਪ੍ਰੇਅਰ ਕਿਉਂ ਕਰਦੇ ਹਾਂ? ਕਿਉਂਕਿ ਸਾਨੂੰ ਕਿਹਾ ਜਾਂਦਾ ਪ੍ਰੇਅਰ ਕਰੋ। ਅੱਜ ਅਸੀਂ 2.5 ਘੰਟੇ ਟਾਈਮ ਵੇਖ ਵੇਖ ਕੇ ਬਹਿੰਦੇ ਹਾਂ, ਕਿਉਂਕਿ ਸਾਨੂੰ ਆਹ ਵੀ ਜੇ 2.5 ਘੰਟੇ ਨਾ ਕਰਾਂਗੇ ਤਾਂ ਪ੍ਰੋਬਲਮ ਹੋ ਜੂਗੀ। ਪਰ ਜੇ ਮਨ ਮਾਰ ਕੇ ਕਰਾਂਗੇ ਤਾਂ ਉਹ ਵੀ ਤਾਂ ਨਹੀਂ ਨਾ ਮੰਨੀ ਜਾਊਗੀ। ਕਿ ਇਸ ਚੀਜ਼ ਨੂੰ ਅਸੀਂ ਝੁਠਲਾ ਸਕਦੇ ਹਾਂ ਕਿ ਖੁਦਾ ਕਹਿੰਦਾ, ਮਨ ਮਾਰ ਕੇ ਦਿੱਤਾ ਦਾਨ ਮੈਂ ਕਬੂਲ ਨਹੀਂ ਕਰਦਾ, ਮਨ ਮਾਰ ਕੇ ਕੀਤੀ ਦੁਆ ਖੁਦਾ ਦੇ ਹਜ਼ੂਰ ਭੇਟ ਕਬੂਲ ਨਹੀਂ ਕੀਤੀ ਜਾਊਗੀ। ਇਸ ਲਈ ਜਦ ਵੀ ਕਰੋ, ਦਿਲ ਤੋਂ ਕਰੋ, ਜਾਨ ਤੋਂ ਕਰੋ, ਆਤਮਾ ਤੋਂ ਕਰੋ, ਖੁਸ਼ੀ ਨਾਲ ਕਰੋ, ਉਤਸ਼ਾਹ ਨਾਲ ਕਰੋ, ਪਿਆਰ ਨਾਲ ਕਰੋ, ਆਦਤ ਨਾਲ ਕਰੋ, ਮਜਬੂਰੀ ਨਾਲ ਨਾ ਕਰੋ। ਮਜਬੂਰੀ ਦੇ ਨਾਲ ਕੀਤਾ ਗਿਆ ਸਿਰਫ ਕੰਮ ਹੋ ਸਕਦਾ, ਪਰ ਪ੍ਰਾਰਥਨਾ ਨਹੀਂ। ਔਰ ਪ੍ਰਾਰਥਨਾ ਦਾ ਭਾਵ ਕੋਈ ਡਿਊਟੀ ਨਹੀਂ ਆ ਕਿ ਅਸੀਂ ਇੰਨੇ ਸਮਾਂ ਪੂਰਾ ਕਰਨਾ ਹੀ ਆ। ਪ੍ਰਾਰਥਨਾ ਦਾ ਭਾਵ ਤੁਹਾਡਾ ਰਿਲੇਸ਼ਨ ਹੈ ਖੁਦਾ ਦੇ ਨਾਲ, ਇੱਕ ਮਜ਼ਬੂਤ ਰਿਸ਼ਤਾ ਆ। ਤੇ ਜਿਨ੍ਹਾਂ ਦਾ ਰਿਸ਼ਤਾ ਖੁਦਾ ਨਾਲ ਮਜ਼ਬੂਤ ਹੁੰਦਾ ਨਾ, ਉਹਨਾਂ ਦੇ ਅੰਦਰ ਛਲ, ਛਿਦਰ, ਪਾਪ, ਸ਼ਰਾਪ, ਮੋਹ, ਹੰਕਾਰ, ਇਹ ਸਾਰੀਆਂ ਗੱਲਾਂ ਨਹੀਂ ਆਉਂਦੀਆਂ। ਨਾ ਉਹ ਹਨੇਰੇ ਦੀਆਂ ਗੱਲਾਂ ਸੁਣਦੇ ਆ ਤੇ ਨਾ ਹਨੇਰੇ ਦੇ ਕੰਮ ਕਰਦੇ ਆ। ਤਾਂ ਜਿਹੜੇ ਵੀ ਕੰਮ ਸ਼ੈਤਾਨੀ ਨੇ ਉਹਨਾਂ ਦੀ ਜ਼ਿੰਦਗੀ 'ਚ ਨਹੀਂ ਹੋਣਗੇ, ਜਿਹੜੇ ਪਰਮੇਸ਼ਰ ਨਾਲ ਇੱਕ ਰਿਸ਼ਤਾ ਬਣਾਉਣਗੇ। ਪਰ ਜਿਹੜੇ ਪਰਮੇਸ਼ਰ ਦੇ ਨਾਲ ਇੱਕ ਡੀਲ ਕਰਨਗੇ ਵੀ ਠੀਕ ਆ, ਤੈਨੂੰ 2.5 ਘੰਟੇ ਚਾਹੀਦੇ, ਮੈਨੂੰ ਵੀਜ਼ਾ ਚਾਹੀਦਾ, ਤੈਨੂੰ ਹਰ ਹਫਤੇ ਚਰਚ ਜਾਣਾ ਚਾਹੀਦਾ, ਮੈਨੂੰ ਮੇਰੇ ਬੱਚਿਆਂ ਦੇ ਕਾਰੋਬਾਰਾਂ 'ਚ ਵਾਧਾ ਚਾਹੀਦਾ। ਠੀਕ ਆ ਪਰਮੇਸ਼ਰ, ਤੈਨੂੰ ਮੇਰੇ ਦਾਨ ਦਸ਼ਵੰਧ ਚਾਹੀਦੇ, ਸਾਨੂੰ ਸਾਡੇ ਘਰ 'ਚ ਕਰੋੜਪਤੀ ਹੋਣਾ ਚਾਹੀਦਾ। ਤੇ ਇਹ ਤਾਂ ਖੁਦਾ ਨਾਲ ਇੱਕ ਡੀਲਾਂ ਹੋ ਗਈਆਂ ਨਾ। ਖੁਦਾ ਨਾਲ ਡੀਲ ਨਾ ਕਰੋ, ਪਰ ਇੱਕ ਰਿਸ਼ਤਾ ਬਣਾਓ। ਖੁਦਾ ਦੇ ਵਿੱਚ ਜਦੋਂ ਅਸੀਂ ਇੱਕ ਮਜ਼ਬੂਤ ਰਿਸ਼ਤੇ 'ਚ ਬੰਧ ਗਏ ਨਾ, ਫਿਰ ਪਰਮੇਸ਼ਰ ਨੇ ਸਾਡੇ ਲੋਭ, ਹੰਕਾਰ ਅਤੇ ਫੂੰ ਫੂੰ ਕਰਨ ਵਾਲਾ ਸੁਭਾਅ ਕਿਧਰੇ ਹੀ ਭੇਜ ਦੇਣਾ ਆ। ਅਸੀਂ ਆਪਣੇ ਆਪ ਨੂੰ ਭੁੱਲ ਹੀ ਜਾਵਾਂਗੇ ਕਿ ਕਦੇ ਅਸੀਂ ਐਸੇ ਵੀ ਹੁੰਦੇ ਸੀ। ਤੇ ਧੰਨ ਉਹ ਲੋਕ ਆ ਜਿਹੜੇ ਪਰਮੇਸ਼ਰ ਦੇ ਵਿੱਚ ਮਗਨ ਆ ਤੇ ਯਹੋਵਾ ਉਹਨਾਂ ਦਾ ਸਹਾਇਕ ਆ। ਉਹ ਨਾ ਡੋਲਣਗੇ, ਨਾ ਥੱਕਣਗੇ, ਨਾ ਕੰਬਣਗੇ, ਨਾ ਘਬਰਾਉਣਗੇ। ਅਸੀਂ ਮਸੀਹੀ ਹਾਂ ਤੇ ਸਾਡਾ ਸੁਭਾਅ ਮਸੀਹ ਯੀਸ਼ੂ ਵਰਗਾ ਹੀ ਹੋਣਾ ਚਾਹੀਦਾ। ਅਸੀਂ ਉਹਦੇ ਪਿੱਛੇ ਚੱਲਦੇ ਹਾਂ ਤੇ ਸਾਡੇ ਰਾਸਤੇ ਉਹਦੇ ਵੱਲ ਹੀ ਜਾਣੇ ਚਾਹੀਦੇ। ਸਾਡੇ ਮਨ 'ਚ ਸ਼ੈਤਾਨੀ ਖਿਆਲ ਅਤੇ ਸ਼ੈਤਾਨੀ ਵਿਚਾਰ ਨਹੀਂ ਹੋਣੇ ਚਾਹੀਦੇ, ਤਾਂ ਜੋ ਅਸੀਂ ਠੋਕਰ ਦਾ ਕਾਰਨ ਨਾ ਬਣੀਏ। ਹਾਲੇਲੂਇਆ। ਤਾਂ ਆਓ ਸਭ ਮਿਲ ਕੇ ਇਹਨਾਂ ਸਾਰੇ ਹੀ ਸ਼ੈਤਾਨੀ ਖਿਆਲਾਂ ਤੋਂ ਬਚਾਓ ਦੇ ਲਈ ਖੁਦਾਵੰਦ ਦੀ ਪਾਕ ਪਵਿੱਤਰ ਹਜ਼ੂਰੀ 'ਚ ਪ੍ਰਾਰਥਨਾ ਕਰਾਂਗੇ। Hallelujah, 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 hallelujah. ਤਾਰੀਫ, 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 ਤਾਰੀਫ ਕਰਦੇ ਹਾਂ। ਮਹਾਨ ਖੁਦਾਵੰਦ, ਸਾਮਰਥੀ ਪਿਆਰੇ ਪਰਮੇਸ਼ਰ ਪ੍ਰਭੂ ਯਹੋਵਾ, ਤੁਹਾਡਾ ਸ਼ੁਕਰ, ਤੁਹਾਡਾ ਧੰਨਵਾਦ, ਤੁਹਾਡੀ ਤਾਰੀਫ ਕਰਦੇ ਹਾਂ ਪ੍ਰਭੂ ਜੀ। ਤੁਸੀਂ ਮਹਿਮਾ ਦੇ ਯੋਗ ਔਰ ਅਤਿ ਪਵਿੱਤਰ ਪਰਮੇਸ਼ਰ ਹੋ ਖੁਦਾ। ਤੁਸੀਂ ਦਇਆ ਦੇ ਸਾਗਰ ਔਰ ਸਾਮਰਥੀ ਪਿਆਰੇ ਪਰਮੇਸ਼ਰ ਹੋ ਪ੍ਰਭੂ ਜੀ। ਤੁਹਾਡੀ ਕਿਰਪਾ, ਆਸ਼ੀਸ਼, ਬਰਕਤ ਜੋ ਆਕਾਸ਼ ਅਤੇ ਧਰਤੀ ਨਾਲੋਂ ਵੀ ਵੱਡੀ ਹੈ ਤੇ ਵਧੇਰੇ ਅਨੋਖੀ ਹੈ ਖੁਦਾਵੰਦ, ਤੁਹਾਡਾ ਸ਼ੁਕਰ ਕਰਦੇ ਹਾਂ, ਧੰਨਵਾਦ ਕਰਦੇ ਪਿਆਰੇ ਪ੍ਰਭੂ ਜੀ, ਜੋ ਤੁਸੀਂ ਆਪਣੀ ਉਸ ਵੱਡੀ ਦਇਆ ਦੇ ਨਾਲ ਸਾਨੂੰ ਬਖਸ਼ਿਆ ਖੁਦਾ। ਸੱਚਮੁੱਚ ਰਾਤ ਭਰ ਤੁਸੀਂ ਸਾਨੂੰ ਸੰਭਾਲਿਆ ਖੁਦਾ, ਮਿੱਠੀ ਪਿਆਰੀ ਨੀਂਦ ਦਿੱਤੀ, ਤੁਹਾਡਾ ਸ਼ੁਕਰ ਕਰਦੇ ਹਾਂ ਪਿਤਾ ਪਰਮੇਸ਼ਰ। ਅੱਜ ਦਾ ਨਵਾਂ ਰੌਸ਼ਨ ਦਿਨ, ਨਵਾਂ ਮੌਕਾ, ਨਵੇਂ ਸਾਹ ਸਾਨੂੰ ਬਖਸ਼ੇ ਪਿਤਾ ਜੀ, ਤਾਂ ਜੋ ਅਸੀਂ ਤੁਹਾਡੇ ਹਜ਼ੂਰ ਇੱਕ ਨਵੀਂ ਚਾਲ ਚੱਲ ਸਕੀਏ ਤੇ ਨਵੀਂ ਸ੍ਰਿਸ਼ਟੀ ਨੂੰ ਕਾਇਮ ਕਰ ਸਕੀਏ। ਅੱਜ ਖੁਦਾਵੰਦ ਸਾਡੇ ਵਿੱਚੋਂ ਸਾਰੇ ਹੀ ਪਾਪ, ਗਲਤੀਆਂ, ਗੁਨਾਹ, ਬਦੀਆਂ, ਬੁਰਾਈਆਂ ਯੀਸ਼ੂ ਨਾਮ 'ਚ ਰੱਦ ਹੋ ਜਾਣ। ਅੱਜ ਅਸੀਂ ਸਭ ਹੀ ਪਵਿੱਤਰਤਾਈ ਦੀ ਚਾਲ ਚੱਲੀਏ ਖੁਦਾਵੰਦ। ਅਸੀਂ ਖੁਦਾ ਦੇ ਰਾਜ, ਉਹਦੇ ਭਵਨ ਦੀ ਤਿਆਰੀ ਕਰੀਏ ਪਿਤਾ ਪਰਮੇਸ਼ਰ। ਅਸੀਂ ਪ੍ਰਤੀਦਿਨ ਯਹੋਵਾ ਆਪਣੇ ਪਰਮੇਸ਼ਰ ਦੀ ਵਿਵਸਥਾ 'ਚ ਮਗਨ ਰਹੀਏ ਖੁਦਾਵੰਦ। ਅਸੀਂ ਤੁਹਾਡੇ ਨਾਲ ਇੱਕ ਮਜ਼ਬੂਤ ਰਿਸ਼ਤਾ ਕਾਇਮ ਕਰੀਏ ਪ੍ਰਭੂ ਜੀ। ਸਾਡੇ ਸ਼ਬਦ ਪਿਤਾ ਪਰਮੇਸ਼ਰ ਨੂੰ ਪਸੰਦ ਆਉਣ ਵਾਲੇ ਹੋਣ ਖੁਦਾ। ਹਰ ਇੱਕ ਬਦੀ ਬੁਰਾਈ ਸਾਡੀ ਜ਼ਿੰਦਗੀ 'ਚੋਂ ਕੈਂਸਲ ਔਰ ਰੱਦ ਕੀਤੀ ਜਾਵੇ। ਤੁਹਾਡਾ ਆਤਮਾ ਸਾਨੂੰ ਸੰਭਾਲੇ ਅਤੇ ਸਾਡੀ ਸੁਰੱਖਿਆ ਕਰੇ ਖੁਦਾਵੰਦ। ਅਸੀਂ ਪ੍ਰਤੀਦਿਨ ਆਪਣੇ ਪਰਮੇਸ਼ਰ ਨੂੰ ਪਸੰਦ ਆਉਣ ਵਾਲੇ ਹੋਈਏ ਪਿਤਾ ਪਰਮੇਸ਼ਰ, ਪਸੰਦ ਆਉਣ ਵਾਲੇ ਹੋਈਏ ਖੁਦਾਵੰਦ। ਸਾਡੀ ਜ਼ਿੰਦਗੀ ਦਾ ਮਕਸਦ ਪ੍ਰਤੀਦਿਨ ਖੁਦਾ ਤੁਹਾਡੇ ਹੀ ਨਾਮ ਦੇ ਵਿੱਚ, ਤੁਹਾਡੇ ਵਚਨਾਂ 'ਚ ਮਗਨ ਰਹਿਣਾ ਹੋਵੇ ਪ੍ਰਭੂ ਜੀ। ਅਸੀਂ ਹਰ ਹਾਲ ਦੇ ਵਿੱਚ ਯਹੋਵਾ ਆਪਣੇ ਪਰਮੇਸ਼ਰ ਦੇ ਵਿੱਚ ਆਨੰਦਿਤ ਰਹੀਏ ਪਿਤਾ ਪਰਮੇਸ਼ਰ। ਹਰ ਇੱਕ ਬਦੀ, ਬੁਰਾਈ, ਪਾਪ ਸਾਥੋਂ ਦੂਰ ਹੋ ਜਾਵੇ ਪਿਤਾ। ਹਰ ਇੱਕ ਉਹ ਗੁਨਾਹ ਪਿਤਾ ਜੋ ਸੱਚਮੁੱਚ ਅਸੀਂ ਤੁਹਾਡੇ ਕਲਾਮ, ਤੁਹਾਡੇ ਆਤਮਾ ਦੇ ਖਿਲਾਫ ਕਰਦੇ ਹਾਂ, ਸਾਡੇ ਜ਼ੁਬਾਨਾਂ ਤੋਂ ਅੱਜ ਦੂਰ ਹੋ ਜਾਵੇ ਪਿਤਾ। ਜਦ ਵੀ ਅਸੀਂ ਤੁਹਾਡੇ ਨਾਮ ਦੇ ਖਿਲਾਫ ਬੋਲੇ, ਤੁਹਾਨੂੰ ਤੁੱਛ ਜਾਣਿਆ ਖੁਦਾ, ਅਸੀਂ ਤੁਹਾਡੇ ਹੋਂਦ ਤੇ ਸਵਾਲ ਉਠਾਏ ਪਿਤਾ, ਤੁਹਾਡੀ ਆਸ਼ੀਸ਼ ਬਰਕਤ ਤੇ ਸਵਾਲ ਉਠਾਏ ਖੁਦਾ, ਤੁਹਾਡੇ ਸਮੇਂ ਦਾ ਇੰਤਜ਼ਾਰ ਨਾ ਕੀਤਾ ਖੁਦਾ, ਸਾਨੂੰ ਖਿਮਾ ਕਰਨਾ, ਬਖਸ਼ ਲੈਣਾ ਪਿਆਰੇ ਪ੍ਰਭੂ ਜੀ। ਸਿਰ ਤੋਂ ਲੈ ਕੇ ਪੈਰਾਂ ਤੱਕ ਪਿਤਾ ਪਰਮੇਸ਼ਰ ਸਾਡਾ ਸਭ ਦਾ ਅਭਿਸ਼ੇਕ ਕਰਨਾ, ਬਲੈਸ ਕਰਨਾ, ਆਸ਼ੀਸ਼ਿਤ ਕਰਨਾ ਖੁਦਾ। ਤੁਹਾਡਾ ਰਹਿਮ, ਤੁਹਾਡਾ ਫਜ਼ਲ, ਦਇਆ, ਕਿਰਪਾ, ਭਲਾਈ ਭਰਪੂਰੀ ਸਦਾ ਤੋਂ ਲੈ ਕੇ ਸਦਾ ਤੱਕ ਸਾਡੇ ਜ਼ਿੰਦਗੀਆਂ ਦੇ ਵਿੱਚ ਭੇਜੋ ਪ੍ਰਭੂ ਜੀ। ਤੁਹਾਡਾ ਆਤਮਾ ਸਾਨੂੰ ਬਲੈਸ ਕਰੇ ਔਰ ਆਸ਼ੀਸ਼ਿਤ ਕਰੇ ਖੁਦਾਵੰਦ। ਹਰ ਇੱਕ ਬੰਧਨ, ਵਬਾ, ਬਿਮਾਰੀ ਯੀਸ਼ੂ ਨਾਮ 'ਚ ਨਾਸ਼, ਭਸਮ, ਖਤਮ ਹੋ ਜਾਵੇ, ਰੱਦ ਹੋ ਜਾਵੇ ਖੁਦਾ। ਪ੍ਰਤੀ ਦਿਨ ਅਸੀਂ ਤੁਹਾਡੇ ਰਾਜ 'ਚ ਵਧਦੇ ਔਰ ਤਰੱਕੀ ਕਰਦੇ ਜਾਈਏ।
ਅਗਰ ਸਾਡੇ ਮਨਾਂ ਦੇ ਵਿੱਚ ਖੁਦਾ ਅੱਜ ਵੀ ਲੜਾਈ, ਕਲੇਸ਼, ਨਿੰਦਾ, ਚੁਗਲੀ, ਪਾਪ, ਬਦੀਆਂ, ਬੁਰਾਈਆਂ ਨੇ, ਉਹਨਾਂ ਸਾਰਿਆਂ ਨੂੰ ਸਾਡੀ ਜ਼ਿੰਦਗੀ ਚੋਂ ਦੂਰ ਕਰੋ। ਹਰ ਇੱਕ ਸ਼ੈਤਾਨੀ ਸੁਭਾਅ ਤੇ ਸ਼ੈਤਾਨੀ ਚਾਲ ਚੱਲਣ, ਸ਼ੈਤਾਨੀ ਸੋਚਾਂ ਤੇ ਵਿਚਾਰਾਂ ਨੂੰ ਕੈਂਸਲ ਕਰਦੇ ਹਾਂ, ਨਾਸ਼ ਕਰਦੇ ਹਾਂ, ਰੱਦ ਕਰਦੇ ਹਾਂ ਯੀਸ਼ੂ ਨਾਸਰੀ ਦੇ ਜ਼ਿੰਦਾ ਨਾਮ 'ਚ। ਖੁਦਾ, ਅਸੀਂ ਸਭ ਦੇ ਸਭ ਫ੍ਰੀ ਅਤੇ ਆਜ਼ਾਦ ਕਰ ਦਿੱਤੇ ਜਾਈਏ। ਤੁਹਾਡਾ ਆਤਮਾ ਸਾਨੂੰ ਛੂਹੇ ਅਤੇ ਫ੍ਰੀ ਕਰੇ ਖੁਦਾਵੰਦ। ਤੁਹਾਡਾ ਆਤਮਾ, ਤੁਹਾਡਾ ਜ਼ਿੰਦਾ ਲਹੂ ਸਾਨੂੰ ਬਲੈਸਡ ਔਰ ਆਸ਼ੀਸ਼ਿਤ ਕਰੇ ਪਿਤਾ ਪਰਮੇਸ਼ਰ ਖੁਦਾਵੰਦ। ਅਸੀਂ ਰੋਜ਼ ਦਿਹਾੜੇ ਤੁਹਾਡੇ ਨਾਮ, ਤੁਹਾਡੀ ਕਿਰਪਾ ਵਿੱਚ ਵਧਦੇ ਔਰ ਤਰੱਕੀ ਕਰਦੇ ਜਾਈਏ। ਐ ਪਿਆਰੇ ਪਰਮੇਸ਼ਰ ਪਿਤਾ, ਅਸੀਂ ਸਭ ਮਿਲ ਕੇ ਦੁਆ ਕਰਦੇ ਉਹਨਾਂ ਸਾਰੇ ਭੈਣਾਂ ਭਾਈਆਂ ਦੇ ਲਈ ਜਿਨ੍ਹਾਂ ਨੇ ਆਪਣੇ ਨਾਮ ਤੁਹਾਡੀ ਪਵਿੱਤਰ ਹਜ਼ੂਰੀ ਵਿੱਚ ਭੇਜੇ ਨੇ ਖੁਦਾਵੰਦ। ਰਾਜਵੀਰ ਲਈ ਦੁਆ ਕਰਦੇ ਖੁਦਾਵੰਦ, ਜੋ ਉਹਨਾਂ ਦੀ ਵੀਜ਼ੇ ਦੀ ਰਿਫਿਊਜ਼ਲ ਦੇ ਕਾਰਨ ਖੁਦਾ ਤੁਹਾਡੇ ਨਾਮ ਤੋਂ ਨਾਰਾਜ਼ ਹੋ ਗਏ ਨੇ ਪਿਤਾ ਪਰਮੇਸ਼ਰ, ਉਹਨਾਂ ਦੀ ਸਾਰੀ ਨਿਰਾਸ਼ਾ ਨੂੰ ਦੂਰ ਕਰੋ ਪਿਤਾ ਪਰਮੇਸ਼ਰ, ਉਹਨਾਂ ਨੂੰ ਫਿਰ ਤੋਂ ਆਪਣੇ ਹਜ਼ੂਰ ਉੱਠਣ ਬੈਠਣ ਦੇ ਯੋਗ ਬਣਾਓ ਪਿਆਰੇ ਪ੍ਰਭੂ ਜੀ। ਧਰਮਵੀਰ ਲਈ ਦੁਆ ਕਰਦੇ ਖੁਦਾਵੰਦ, ਹਰ ਇੱਕ ਸਟੋਨ ਯੀਸ਼ੂ ਨਾਮ 'ਚ ਗਾਇਬ ਹੋ ਜਾਵੇ, ਇਸੇ ਘੜੀ ਭਰਾ ਆਜ਼ਾਦ ਅਤੇ ਫ੍ਰੀ ਕੀਤੇ ਜਾਣ। ਸੁਨੀਤਾ ਲਈ ਦੁਆ ਕਰਦੇ ਖੁਦਾਵੰਦ, ਉਹਨਾਂ ਦੇ ਮਨ ਦੇ ਬੁਰੇ ਵਿਚਾਰ, ਹਰ ਤਰ੍ਹਾਂ ਦੀ ਨਾਰਾਜ਼ਗੀ ਯੀਸ਼ੂ ਨਾਮ 'ਚ ਦੂਰ ਹੋ ਜਾਵੇ, ਆਪਣੀ ਭੈਣ ਦੇ ਨਾਲ ਫਿਰ ਤੋਂ ਕੰਟੈਕਟ ਕਰਨ। ਗੋਬਿੰਦਾ ਲਈ ਦੁਆ ਕਰਦੇ ਪਿਤਾ ਪਰਮੇਸ਼ਰ, ਜੋ ਵੀ ਇਹਨਾਂ ਦੀ ਜ਼ਿੰਦਗੀ ਦੀਆਂ ਚਿੰਤਾਵਾਂ, ਪਰੇਸ਼ਾਨੀਆਂ ਨੇ, ਜੋ ਉਹਨਾਂ ਦੀ ਵਾਈਫ ਉਹਨਾਂ ਨੂੰ ਛੱਡ ਕੇ ਚਲੀ ਗਈ ਹੈ ਖੁਦਾ, ਉਹਨਾਂ ਦੇ ਪਰਿਵਾਰ ਨੂੰ ਫਿਰ ਤੋਂ ਇੱਕ ਘਰ ਵਿੱਚ ਹੋਣ 'ਚ ਉਹਨਾਂ ਦੀ ਮਦਦ ਕਰੋ ਖੁਦਾ। ਪੂਰੇ ਪਰਿਵਾਰ ਮਿਲ ਕੇ ਤੁਹਾਡੇ ਹਜ਼ੂਰ ਦੁਆ ਪ੍ਰਾਰਥਨਾ ਕਰੇ। ਗੁਰਨਾਮ ਸਿੰਘ ਲਈ ਦੁਆ ਕਰਦੇ ਖੁਦਾਵੰਦ, ਜੋ ਨਵਾਂ ਘਰ ਲੈਣਾ ਚਾਹੁੰਦੇ ਨੇ ਪਿਤਾ ਜੀ, ਉਹਨਾਂ ਨੂੰ ਨਵੇਂ ਘਰ ਦੇ ਨਾਲ ਬਲੈਸ ਕਰੋ ਪਿਤਾ ਪਰਮੇਸ਼ਰ, ਸਾਰੀਆਂ ਰੁਕਾਵਟਾਂ ਨੂੰ ਦੂਰ ਕਰੋ। ਪਵਨਦੀਪ ਔਰ ਹਰਦੀਪ ਲਈ ਦੁਆ ਕਰਦੇ ਖੁਦਾਵੰਦ, ਹੱਥ ਦੇ ਕੰਮਾਂ 'ਚ ਬਰਕਤ ਆਸ਼ੀਸ਼ ਦਿਓ, ਵਰਕ ਪਰਮਿਟ ਮਿਲਣ 'ਚ ਮਦਦ ਕਰੋ ਪ੍ਰਭੂ ਜੀ। ਸਰਬਜੀਤ ਕੌਰ ਲਈ ਦੁਆ ਕਰਦੇ, ਮਾਈਗ੍ਰੇਨ ਔਰ ਸਿਰ ਦੀ ਸਵੈਲਿੰਗ ਯੀਸ਼ੂ ਨਾਮ 'ਚ ਦੂਰ ਹੋ ਜਾਵੇ ਪਿਤਾ, ਭੈਣ ਇਸੇ ਸਮੇਂ ਚੰਗੀ ਕੀਤੀ ਜਾਵੇ, ਆਜ਼ਾਦ ਹੋ ਜਾਵੇ। ਨਿਰੰਜਨ ਸਿੰਘ ਲਈ ਦੁਆ ਕਰਦੇ, ਜੋ ਮੈਂਟਲੀ ਅਪਸੈਟ ਨੇ ਖੁਦਾਵੰਦ, ਇਹਨਾਂ ਦੇ ਬ੍ਰੇਨ ਨੂੰ ਨਾਰਮਲ ਹੋਣ ਵਿੱਚ ਇਹਨਾਂ ਦੀ ਮਦਦ ਕਰੋ, ਸੋਚਣ ਸਮਝਣ ਦੀ ਸ਼ਕਤੀ ਨੂੰ ਵਧਾਓ ਪ੍ਰਭੂ ਜੀ। ਬਲਵੀਰ ਸਿੰਘ ਲਈ ਦੁਆ ਕਰਦੇ ਖੁਦਾ, ਹੱਥ ਦੇ ਕੰਮਾਂ 'ਚ ਬਰਕਤ ਔਰ ਆਸ਼ੀਸ਼ ਦੇਣਾ ਖੁਦਾਵੰਦ, ਕੰਨਾਂ ਦੇ ਵਿੱਚ ਜੋ ਵੀ ਬੋਲਾਪਨ ਜਾਂ ਭਾਰੀਪਨ ਹੈ ਪਿਤਾ, ਯੀਸ਼ੂ ਨਾਮ 'ਚ ਦੂਰ ਹੋ ਜਾਵੇ ਖੁਦਾਵੰਦ। ਅੰਜਲੀ ਲਈ ਦੁਆ ਕਰਦੇ ਹਾਂ, ਹਰ ਗਲਤ ਸੰਗਤੀ ਅਤੇ ਬੁਰੀਆਂ ਆਦਤਾਂ ਤੋਂ ਇਸ ਬੱਚੇ ਨੂੰ ਆਜ਼ਾਦ ਕਰਨਾ ਪਿਆਰੇ ਪਿਤਾ। ਤੁਹਾਡੀ ਬੇਟੀ ਤਾਰੋ ਲਈ ਦੁਆ ਕਰਦੇ ਹਾਂ ਪ੍ਰਭੂ ਜੀ, ਇਹਨਾਂ ਦਾ ਲੋਨ ਜੋ ਪਾਸ ਨਹੀਂ ਹੋ ਪਾ ਰਿਹਾ ਖੁਦਾਵੰਦ, ਇਹਨਾਂ ਦਾ ਲੋਨ ਇਹਨਾਂ ਨੂੰ ਮਿਲਣ 'ਚ ਇਹਨਾਂ ਦੀ ਮਦਦ ਕਰੋ। ਯੁੱਧਵੀਰ ਸਿੰਘ ਲਈ ਦੁਆ ਕਰਦੇ ਹਾਂ, ਜੇ ਬੱਚਾ ਅਬਨੋਰਮਲ ਹੈ ਖੁਦਾ, ਜੋ ਉਹਨਾਂ ਦੀ ਸੋਚਣ ਸਮਝਣ ਦੀ ਸ਼ਕਤੀ ਨਾਰਮਲ ਬੱਚਿਆਂ ਵਰਗੀ ਨਹੀਂ ਹੈ ਖੁਦਾ, ਅੱਜ ਇਹਨਾਂ ਦੇ ਬ੍ਰੇਨ ਨੂੰ ਤੁਸੀਂ ਖੋਲੋ ਪ੍ਰਭੂ ਜੀ। ਅੱਜ ਇਹਨਾਂ ਦੀ ਸੋਚਣ ਸਮਝਣ ਦੀ ਸ਼ਕਤੀ ਨਾਰਮਲ ਹੋ ਜਾਵੇ ਖੁਦਾਵੰਦ। ਅੱਜ ਇਹ ਬੱਚਾ ਆਮ ਬੱਚਿਆਂ ਦੀ ਤਰ੍ਹਾਂ ਬੋਲੇ ਅਤੇ ਫੀਲ ਕਰੇ। ਰਿਤਿਕਾ ਔਰ ਖੁਸ਼ੀ ਲਈ ਦੁਆ ਕਰਦੇ ਖੁਦਾ, ਇਹਨਾਂ ਬੱਚਿਆਂ ਨੂੰ ਆਪਣੇ ਆਤਮਾ ਪ੍ਰਾਰਥਨਾ ਵਿੱਚ ਬਲੈਸ ਕਰਨਾ। ਇਹ ਸਭ ਤੁਹਾਡੇ ਪ੍ਰਾਰਥਨਾ, ਤੁਹਾਡੇ ਆਰਾਧਨਾ ਵਿੱਚ ਵਾਧੇ ਔਰ ਤਰੱਕੀ ਕਰਦੇ ਜਾਣ ਖੁਦਾ। ਪੂਰਾ ਹੀ ਪਰਿਵਾਰ ਮਿਲ ਕੇ ਤੁਹਾਡੇ ਨਾਮ 'ਚ ਤੁਹਾਡੇ ਹਜ਼ੂਰ ਦੁਆ ਪ੍ਰਾਰਥਨਾ ਕਰੇ ਔਰ ਇਹ ਸਭ ਵਫਾਦਾਰੀ ਦੇ ਨਾਲ ਤੁਹਾਡੇ ਹਜ਼ੂਰ ਬਣੇ ਰਹਿਣ ਖੁਦਾਵੰਦ। ਸੰਦੇਸ਼ਾਂ ਲਈ ਦੁਆ ਕਰਦੇ ਹਾਂ, ਇਸ ਬੱਚੇ ਨੂੰ ਆਪਣੇ ਆਤਮਿਕ ਗਹਿਰੇ ਭੇਤਾਂ ਨਾਲ ਬਲੈਸ ਕਰਨਾ ਖੁਦਾ, ਆਪਣੇ ਕੰਮਾਂ ਲਈ ਇਸਤੇਮਾਲ ਕਰਨਾ, ਅਕਲ ਮਤ ਬੁੱਧ ਤੇ ਗਿਆਨ ਨੂੰ ਦੇਣਾ, ਪੂਰੇ ਪਰਿਵਾਰ ਨੂੰ ਬਰਕਤ ਦੇਣਾ ਪਿਤਾ, ਕਾਰੋਬਾਰਾਂ 'ਚ ਵਾਧਾ ਕਰਨਾ ਪ੍ਰਭੂ ਜੀ, ਚੰਗੀ ਸਿਹਤ ਨਾਲ ਬਲੈਸ ਕਰਨਾ ਪਿਤਾ। ਅਲੀਸ਼ਾ ਲਈ ਦੁਆ ਕਰਦੇ ਖੁਦਾ, ਇਸ ਭੈਣ ਦੇ ਸਰੀਰ ਵਿੱਚੋਂ ਸਾਰੇ ਹੀ ਰੋਗ, ਕਮੀ ਘਟੀ, ਕਮਜ਼ੋਰੀ, ਬਿਮਾਰੀ ਨੂੰ ਕੈਂਸਲ ਕਰੋ ਪ੍ਰਭੂ ਜੀ, ਚੰਗੀ ਸਿਹਤ ਨਾਲ ਬਲੈਸ ਕਰੋ। ਰਜਿੰਦਰ ਕੁਮਾਰ ਲਈ ਦੁਆ ਕਰਦੇ ਖੁਦਾਵੰਦ, ਜੋ ਵੀ ਇਹਨਾਂ ਦੀ ਸੈਲਰੀ ਰੁਕੀ ਹੋਈ ਪਿਤਾ ਪਰਮੇਸ਼ਰ, ਇਹਨਾਂ ਦੀ ਸਟਕ ਮਨੀ ਨੂੰ ਯੀਸ਼ੂ ਨਾਮ 'ਚ ਰਿਲੀਜ਼ ਕਰਦੇ ਖੁਦਾਵੰਦ। ਅੱਜ ਇਹਨਾਂ ਦੀ ਜ਼ਿੰਦਗੀ 'ਚ ਇਹਨਾਂ ਦੀ ਮਿਹਨਤ ਦੀ ਕਮਾਈ ਨੂੰ ਭੇਜੋ ਪਿਤਾ ਪਰਮੇਸ਼ਰ।
ਦੁਆ ਕਰਦੇ ਜ਼ਿੰਦਾ ਖੁਦਾਵੰਦ ਇਹਨਾਂ ਘਰ ਵਿੱਚ ਰੱਖੇ ਇਸ ਪਾਕ ਪਵਿੱਤਰ ਜ਼ਿੰਦਾ ਲਹੂ ਲਈ ਪਿਤਾ ਜੀ, ਅੱਜ ਤੋਂ ਇਹ ਕੋਈ ਆਮ ਨਹੀਂ ਹੈ ਪਿਤਾ ਪਰਮੇਸ਼ਰ, ਅੱਜ ਤੋਂ ਇਹ ਮਸੀਹ ਯਿਸੂ ਦੇ ਪਵਿੱਤਰ ਲਹੂ ਦਾ ਪਿਤਾ ਪਰਮੇਸ਼ਰ, ਅੱਜ ਤੋਂ ਇਹ ਸ਼ਿਫਾ, ਛੁਟਕਾਰਾ, ਆਜ਼ਾਦੀ ਦਾ ਲਹੂ ਇਹਨਾਂ ਪੂਰੇ ਹੀ ਪਰਿਵਾਰਾਂ ਦੇ ਵਿੱਚ ਸ਼ਿਫਾ, ਛੁਟਕਾਰੇ ਔਰ ਆਜ਼ਾਦੀ ਦਾ ਕਾਰਨ ਬਣੇ। ਹਰ ਇੱਕ ਬੰਧਨ, ਵਬਾ, ਬਿਮਾਰੀ ਯੀਸ਼ੂ ਨਾਮ 'ਚ ਤੋੜ ਦਿੱਤੀ ਜਾਵੇ ਪਿਤਾ ਪਰਮੇਸ਼ਰ। ਪੂਰੇ ਹੀ ਪਰਿਵਾਰ ਅੱਜ ਇਸ ਲਹੂ ਦੇ ਵਸੀਲੇ ਆਜ਼ਾਦ ਹੋ ਜਾਣ। ਇਹ ਜ਼ਿੰਦਾ ਲਹੂ ਨੂੰ ਕਾਰੋਬਾਰ ਦੀ ਜਗ੍ਹਾ ਤੇ ਲਗਾਇਆ ਜਾਵੇ, ਕਾਰੋਬਾਰ ਬਲੈਸ ਹੋ ਜਾਣ ਖੁਦਾ। ਜਾਨਵਰਾਂ ਤੇ ਲਗਾਇਆ ਜਾਵੇ, ਜਾਨਵਰ ਬਰਕਤ ਨੂੰ ਪਾਉਣ ਪਿਤਾ। ਸ਼ਰੀਰਾਂ ਤੇ ਲਗਾਇਆ ਜਾਵੇ, ਸ਼ਰੀਰ ਆਜ਼ਾਦ ਹੋ ਜਾਣ ਖੁਦਾ। ਘਰ ਦੇ ਕੋਨੇ-ਕੋਨੇ ਤੇ ਲਗਾਇਆ ਜਾਵੇ, ਹਰ ਇੱਕ ਕੋਨਾ ਫ੍ਰੀ ਕੀਤਾ ਜਾਵੇ ਖੁਦਾ। ਹਰ ਇੱਕ ਸ਼ੈਤਾਨੀ ਬੰਧਨ ਤੋੜ ਦਿੱਤੇ ਜਾਣ। ਪੂਰੇ ਪਰਿਵਾਰਾਂ ਨੂੰ ਤੁਹਾਡੇ ਹੱਥਾਂ 'ਚ ਸੌਂਪਦੇ ਖੁਦਾਵੰਦ, ਇਸ ਪੂਰੀ ਹੀ ਪ੍ਰਾਰਥਨਾ ਨੂੰ ਯੀਸ਼ੂ ਨਾਸਰੀ ਦੇ ਜ਼ਿੰਦਾ ਨਾਮ 'ਚ ਮੰਗਦੇ ਹਾਂ। ਆਮੀਨ, ਆਮੀਨ, ਆਮੀਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ 6280896731 ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। Prayer line number ਤੇ ਕਾਲ ਕਰਨ ਦਾ ਸਮਾਂ ਸਵੇਰੇ 8 ਤੋਂ ਸ਼ਾਮ 8 ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ 8 ਤੋਂ ਪਹਿਲਾਂ ਅਤੇ ਸ਼ਾਮ 8 ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।